ਪਨੀਰ ਪਨੂਰ ਰੋਟੀਆਂ ਘਰ ਵਾਲੀ ਆ ਗਈ ਬਾਈ ਪੂਰੀ ਠੋਕ ਕੇ। ਵਾਹ ਆ ਲੱਸੀ ਵਾਲਾ ਓਏ ਬਾਬੇ ਘਰ ਜਾ ਕੇ ਕਦੇ ਨਹੀਂ ਓ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈ।
ਉਹਨੇ ਹੱਦਾਂ ਗੱਲ ਕਹਿਤੀ ਨਾ, ਛੋਟੀ ਗੱਡੀ ਆਂਦੀ ਰਹੀ ਰਿਕਾਰਡ ਬਣਾਉਣਾ।
ये वीर जी हमारे जो है पंजाब से आए हैं।
ਬਾਰਾਂ ਰਾਣੀਆਂ ਸੀ,
बारह रानी मान सिंह जी।
ਖਜ਼ਾਨਾ ਕਿੱਥੇ ਰੱਖਿਆ ਸੀ?
ਹਾਂ, ਰਾਜਸਥਾਨ ਨੇ ਜੀ। ਗੁੱਡ ਮਾਰਨਿੰਗ ਹੋ ਗਈ ਆ ਜੀ, ਗੁੱਡ ਮਾਰਨਿੰਗ ਹੋ ਗਈ। ਰਾਜਸਥਾਨ ਚ ਆ ਗਏ, ਜੈਪੁਰ ਪਹੁੰਚ ਗਏ ਆ ਜੀ। ਪਹਿਲਾਂ ਤਾਂ ਅਸੀਂ ਕੀ ਕਰੀਏ, ਸਾਨੂੰ ਆਉਂਦਿਆਂ ਨੂੰ ਨੀਂਦ ਹੀ ਇੰਨੀ ਆ ਗਈ ਵੀ ਸਾਡੇ ਕੋਲੋਂ ਤਾਂ ਜਿਹੜਾ ਪਹਿਲਾਂ ਸਾਨੂੰ ਰੂਮ ਦਿਖਿਆ ਨਾ ਜੀ, ਜਾਇਜ਼ ਜਿਹਾ ਜਾਇਜ਼ ਹੀ ਹੁੰਦਾ ਤੇ ਨਜਾਇਜ਼ ਤਾਂ ਹੁਣ ਅਸੀਂ ਲੈਣਾ ਨਹੀਂ ਇੰਨੀ ਦੂਰ ਆ ਕੇ, ਤੁਹਾਨੂੰ ਪਤਾ ਹੀ ਹੈ। ਅਜੇ ਹੀ ਅਸੀਂ ਉਹ ਰੂਮ ਚੱਕਤਾ ਤੇ ਉਹ ਕਹਿੰਦਾ ਬੰਦੇ ਰੂਮ ਤੁਹਾਨੂੰ ਭਾਜੀ ਦੋ ਲੈਣੇ ਪੈਣੇ ਆ, ਤੁਸੀਂ ਏਦਾਂ ਕਰੋ ਅਠਾਰਾਂ ਅਠਾਰਾਂ ਸੌ ਦੇ ਦੋ ਰੂਮ ਲੈ ਲਓ, ਪੰਦਰਾਂ ਪੰਦਰਾਂ ਸੌ ਦੇ ਤਿੰਨ ਹਜ਼ਾਰ ਦੇ, ਫਿਰ ਤੁਹਾਨੂੰ ਦੋਵਾਂ 'ਚ ਕਰ ਦਿੰਦੇ। ਪਰ ਅਸੀਂ ਕਿਹਾ ਨਹੀਂ, ਅਸੀਂ ਇੱਕ 'ਚ ਹੋਣਾ ਆ, ਇੱਕ ਦਾ ਹੀ ਤਿੰਨ ਹਜ਼ਾਰ ਲੈ ਲਓ ਜੀ। ਉਹਨੇ ਧੱਕਾ ਕਰਤਾ ਏ, ਪਰ ਇੱਕ 'ਚ ਤੁਹਾਨੂੰ ਪਤਾ ਹੀ ਆ ਫਨ ਸ਼ਨ ਜ਼ਿਆਦੇ ਆ ਭਰਾ।
ਜ਼ਿਆਦਾ ਹੁੰਦਾ ਆ।
ਅਸੀਂ ਕਿਹਾ ਸਾਨੂੰ ਥੱਲੇ ਵਿਛਾ ਦੇ, ਕਹਿੰਦੇ ਦੋ ਥੱਲੇ ਆ ਜੀ। ਲਓ ਜੀ, ਉਧਰ ਸੈਪਰੇਟ ਆ ਜੀ, ਉਧਰ ਬਾਥਰੂਮ। ਰੂਮ ਤਾਂ ਉਹਦਾ ਵਧੀਆ ਹੈ ਜੀ, ਐਵੇਂ ਕਹੀਏ ਰੂਮ ਖੁੱਲਾ ਡੁੱਲਾ ਹੈ, ਬਹੁਤ ਵੱਡਾ ਰੂਮ ਆ। ਜਿੱਦਾਂ ਰੂਮ ਦੇ ਅਸੀਂ ਤੁਹਾਨੂੰ ਦੱਸ ਸਕਦੇ, ਤੁਸੀਂ ਸਾਨੂੰ ਪੁੱਛਣਾ ਹੋਵੇ ਕਿੱਥੇ ਤੁਹਾਨੂੰ ਲੈ ਦੇ ਸਕਦੇ ਲੈ ਕੇ ਆ। ਤੁਸੀਂ ਦੱਸੋ।
ਮੈਂ ਨਹੀਂ ਕੁਝ ਕਹਿਣਾ।
ਉਹਦੇ ਬਾਅਦ ਘੁਮਾ ਦੇ।
ਉਹ ਹੁਣ ਕੀ ਦੱਸੇ, ਗਾਣਾ ਗਾ ਦੇਵੇ।
ਤੇ ਤੁਸੀਂ ਗੁੱਡ ਮਾਰਨਿੰਗ ਤਾਂ ਕਰ ਦੋ।
ਗੁੱਡ ਮਾਰਨਿੰਗ ਕਰਤੀ ਆ।
ਅੱਛਾ।
ਹੋਰ।
ਪਹਿਲਾਂ ਤੂੰ ਥੱਕਾ ਥੱਕਿਆ ਫੀਲ ਕਰਦਾ।
ਥੱਕਿਆ ਨਹੀਂ ਫੀਲ ਹੋਇਆ, ਉੱਠਿਆ ਮੈਂ।
ਓਏ
ਹੌਲੀ ਹੌਲੀ ਗੱਡੀ ਚੱਲਦੀ ਹੁੰਦੀ ਆ।
ਹੌਲੀ ਹੌਲੀ।
ਨਾ ਹੋ ਜੀ, ਸਹੀ ਗੱਲ। ਤੁਸੀਂ ਦੱਸੋ, ਜਿੱਦੀ ਕੋਈ ਗੱਲਬਾਤ ਸੁਣਾਓ।
ਜਾਨੀ ਉਹਨਾਂ ਕੋਲ ਗੱਲਾਂ ਬਸ।
ਓਏ ਘੁੰਮ ਫਿਰ ਕੇ ਆ ਰਹੇ ਹਾਂ, ਤੁਸੀਂ ਚਲੋ ਫਿਰ।
ਤੁਸੀਂ ਸੁੱਤੇ ਪਏ ਸੀ, ਪੂਰਾ ਬਾਜ਼ਾਰ ਘੁੰਮੇ।
ਸਵੇਰੇ ਘੁੰਮਣ ਤੁਰੇ ਪੈਂਦੇ ਆ। ਕੀ ਸੀਗਾ ਬਾਜ਼ਾਰ ਚ?
ਕੁਝ ਵੀ ਨਹੀਂ, ਖਾਲੀ।
ਦੁਕਾਨਾਂ ਖੁੱਲੀ ਹੈ ਜੀ?
ਖਾਲੀ ਖਾਲੀ।
ਕੋ ਕੀ ਵਧੀਆ ਕਿਆ ਲੱਗਾ, ਵੱਖਰਾ ਕੁਛ ਲੱਗਾ?
ਬਸ ਉੱਥੇ ਬਿਰਿਆਨੀ ਆ, ਹੋਰ ਤਾਂ ਹੈ ਹੀ ਨਹੀਂ ਕੁਝ ਵੀ।
ਖਾਣ ਵਾਲੀ ਚੀਜ਼ਾਂ ਲਈ ਧਿਆਨ ਵਾ, ਉਦਾਂ ਧਿਆਨ ਥੋੜ੍ਹਾ ਹੋਈ।
ਬਿਰਿਆਨੀ ਹੋਰ ਹੈ ਹੀ ਨਹੀਂ ਕੁਝ ਵੀ।
ਅਸੀਂ ਵੈਜ ਆ ਜੀ, ਸਾਨੂੰ ਹੁਣ ਮੁਸ਼ਕਲ ਹੋ ਰਿਹਾ ਕੰਮ। ਜੋਮੈਟੋ ਦੇਖ ਬੱਲੇ, ਜ਼ੋਮੈਟੋ ਤੇ ਹੋਣਾ ਆਰਡਰ ਸਾਬੇ ਸੂਬੇ ਦੇਖ ਲਾ ਖਾ ਲੈਂਦੇ ਆ।
ਜ਼ੋਮੈਟੋ ਯਾਰ, ਜ਼ੋਮੈਟੋ ਦੇਖਣਗੇ ਜ਼ੋਮੈਟੋ।
ਸਮੋਸੇ ਸਾਡੇ ਲਈ ਲਿਆਂਦੇ ਤਾਂ ਹੈਗੇ ਆ ਜੀ।
ਸਮੋਸੇ ਲਿਆਂਦੇ ਤੁਹਾਡੇ ਲਈ, ਦੱਸ ਆ ਹੋ ਇਹ ਹੋਰ ਕਿਆ ਲੈ ਕੇ ਆਉਣਾ ਸੀ ਦੱਸ?
ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ ਆ। ਤਾਂ ਆਪ ਬਿਰਿਆਨੀ, ਸਾਨੂੰ ਆਲੂ।
ਹੈ ਹੀ ਨਹੀਂ ਸੀ ਹੋਰ ਕੁਝ।
ਏਦਾਂ ਭਰਾਵਾ ਧੱਕਾ ਕਰਦੇ ਵੀ ਤੈਨੂੰ ਪਤਾ ਨਾ।
ਚਲੋ ਕੋਈ ਗੱਲ ਨਹੀਂ ਜੀ, ਕੋ ਦੇਖੀਏ ਲੱਭੀਏ ਮੰਗਾਉਂਦੇ ਆ
ਸਭ ਕੁਝ ਹੈਗਾ ਜੋਤੀ,
ਯਾਰ ਅਸੀਂ ਤੁਹਾਡੇ ਨਾ ਥੋੜ੍ਹਾ ਕੀਤੀ, ਤੁਸੀਂ ਵੀ ਚਿਕਨ ਬਿਰਿਆਨੀ ਖਾ ਲਓ।
ਵੀ ਇੱਥੇ ਖੜਨਾ ਆ।
ਆਹੋ
ਸਭ ਕੁਝ ਹੈਗਾ, ਸਭ ਕੁਝ।
ਨਹੀਂ, ਅਸੀਂ
ਖਾਓ।
ਤੁਹਾਨੂੰ ਨਾ ਥੋੜ੍ਹਾ ਆ।
ਆਹੋ।
ਨਹੀਂ ਚਿਕਨ ਖਾਂਦੇ ਨਹੀਂ।
ਆਹੋ, ਤੇ ਉਹੀ ਗੱਲ ਆ ਵੀ ਤੁਸੀਂ ਆਪਣਾ ਸਾਡੇ ਲਈ ਤਾਂ ਫਿਰ ਵੈਜ ਤਾਂ ਸਮੋਸੇ ਹੀ ਆ ਬਾਈ ਜੀ।
ਜੋਤੀ, ਸਭ ਕੁਝ ਹੈਗਾ ਇੱਥੇ।
ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਤੁਹਾਨੂੰ ਮਿਲਦੇ ਆ। ਕੋ ਪਹਿਲਾਂ ਖਾਣ ਪੀਣ ਨੂੰ ਦੇਖੀਏ, ਇਹ ਤਿਆਰ ਤਿਉਰ ਹੁੰਦੇ ਆ, ਦੇਖਦੇ ਘੁੰਮਦੇ ਆ ਕੀ ਕੀ ਆ।
ਮਾੜੇ ਨਿਕਲਦਾ ਸੋ ਬਾਹਰ ਨੂੰ।
ਚਲੋ ਆ ਜਾਓ ਜੀ।
ਮੈਂ ਕਿਹਾ ਯਾਰ ਰੇਂਜ ਨਹੀਂ ਆਉਂਦੀ।
ਪਨੀਰ ਪਨੂਰ ਰੋਟੀਆਂ ਘਰ ਵਾਲੀ ਆ ਗਈ ਬਾਈ ਪੂਰੀ ਠੋਕ ਕੇ। ਅੱਜ ਦਾ ਦਿਨ ਵਧੀਆ ਲੰਘ ਜਾਣਾ ਲੱਗਦਾ ਇਸ ਹਿਸਾਬ ਨਾਲ।
ਤੂੰ ਕੁੱਤਾ ਦਾ
ਵਧੀਆ, ਆਪਣੇ ਸਾਰੇ ਵਧੀਆ ਲੰਘਦੇ ਆ।
ਚੱਕ ਲੋ ਚੱਕ ਦੋ ਮੁੰਡਿਓ। ਆ ਟੇਬਲ ਟੂਬਲ ਇੰਨਾ ਕੋ ਪਿਆ ਸੀ ਸੋਫੇ ਸੋਫੇ ਲਾ ਕੇ ਮਜ਼ੇ ਨਾਲ ਖਾਂਦੇ, ਪਰ ਨਹੀਂ ਕਹਿੰਦੇ।
ਐਡਾ ਕੋ ਥੱਲੇ ਬਹਿ ਖਾਈਦੀ ਆ।
ਆ ਚਿਕਨ ਬਿਰਿਆਨੀ, ਚਿਕਨ ਬਿਰਿਆਨੀ ਆ, ਪਨੀਰ ਨੂੰ ਤੁਹਾਡੇ ਨੂੰ ਮਾਰ।
ਉਹ
ਨਹੀਂ ਭਾਈ, ਜਿੱਦਾਂ ਸਾਡਾ ਆਹ ਦੇਖੋ, ਆਹ ਹਾਏ ਹਾਏ ਹਾਏ
ਪਨੀਰ ਪਨੀਰ ਹੀ ਆ।
ਆ ਵੈਜ ਜਿਹੜੀ ਚੀਜ਼ ਆ ਨਾ,
ਹਾਏ ਹਾਏ
ਆਹ ਦੇਖ ਜਿਹੜੀ ਨੌਨ ਵੈਜ ਆ ਨਾ।
ਓ ਹੋ ਹੋ ਓਏ,
ਆਏ ਹਾਏ ਹਾਏ ਹਾਏ।
ਉਹ ਵੈਜ ਆ ਨਾ, ਉਹ ਵੈਜ ਹੀ ਆ।
ਵੈਜ ਤੇ ਨਾਨ ਵੈਜ ਦੀ ਹੋਈ ਲੜਾਈ ਆਪਸ 'ਚ। ਦੇਖੋ ਹੁਣ ਕੌਣ ਜਿੱਤਦਾ ਆ। ਤੇ ਅਸੀਂ ਵੀ ਵਿੱਚ ਹੀ ਆ, ਨਾਨ ਵੈਜ ਹਾਰ ਗਿਆ। ਅਸੀਂ ਤਿੰਨ ਜਣੇ ਆ, ਅਸੀਂ ਤਿੰਨ ਜਣੇ।
ਹਲਾ ਬੈ ਤੋਂ ਉੱਪਰ ਦੁਨੀਆ ਹੀ ਹਰੀ ਕੋਈ, ਮੈਂ ਦੇਖ ਲਿਆ।
ਜਿੱਥੇ ਨਹੀਂ ਮਿਲਦਾ ਨਾ ਉੱਥੇ ਜਾ ਕੇ ਕਹੀ ਮੈਨੂੰ ਇਹ ਗੱਲ।
ਨਾ ਮਿਲੇ ਆਹ ਉਹਦਾ ਮਿਲਦਾ।
ਇਹ ਵੀ ਗੱਲ ਨਹੀਂ ਯਾਰ, ਜਿਹੜੇ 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 ਨਾਨ ਵੈਜ, ਉਹ ਨਾਨ ਵੈਜ ਵੀ ਖੁਸ਼ ਆ, ਵਧੀਆ ਜੀ, ਜਿਹਦੇ ਦਾ ਆਪਣਾ ਆਪਣਾ ਆ। ਚਲੋ ਆਪਾਂ ਖਾਧਾ ਹੀ ਨਹੀਂ ਕਦੇ।
ਅਸੀਂ ਵੈਜ ਠੀਕ ਵਾ, ਅਸੀਂ ਵੈਜ ਖਾ ਕੇ ਖੁਸ਼ ਆ।
ਚਲੋ ਜੀ ਫੇਰ ਖਾਈਏ, ਆ ਜਾਓ।
ਭਾਈ ਕੋਈ ਨਹੀਂ, ਬਾਹਰ ਜਾ ਕੇ ਪਤਾ ਲੱਗ ਜਾਣਾ, ਫੇਰ ਮੈਨੂੰ ਦੱਸਿਓ ਵੀ ਵੈਜ ਆ ਕਿ ਨਾਨ ਵੈਜ।
ਯਾਰ ਬਾਹਰ ਜਾ ਕੇ ਅਸੀਂ ਵੈਜ ਖਾਣਾ ਵਾ।
ਓਕੇ।
ਹੂੰ ਵੈਜ ਤਾਂ ਤਿਆਰ ਹੋ ਗਏ ਆਪਾਂ, ਸਿੱਧਾ ਸਿੱਧਾ ਆਪਾਂ ਹੁਣ ਰੈਡੀ ਵੈਡੀ ਹੋ ਗਏ ਆ। ਆ ਮੁੰਡੇ ਕਿਆ ਕਰਨ ਡਏ ਨੇ?
ਭਰਾਵਾ ਤੈਨੂੰ ਨਹੀਂ ਪਤਾ, ਪੰਜ ਵਜੇ ਤੱਕ ਬੰਦ ਹੁੰਦਾ ਆਪਣਾ ਸਾਰਾ ਕੁਛ।
ਭਾਈ ਕਿੰਨੇ ਵਜੇ ਬੰਦ ਹੁੰਦਾ?
हाँ सर, ये जो फोर्ट है ना, फोर्ट AMER FORT, Jaigarh fort, Nahargarh fort, Hawa Mahal, Jantar Mantar, City Palace,
ਇਹ ਪੰਜ ਵਜੇ ਬੰਦ ਹੋਣ ਲੱਗ ਪੈਂਦਾ।
ਹਵਾ ਮੇ
जलेबी चौक, पाँच बजे बंद।
ਹਾਂ, ਤਾਂ ਵੀ ਇੱਕ ਮੇਨ ਅਸੀਂ ਅਮਨ ਪੈਲਸ ਦੇਖਣ ਜਾਣਾ।
ਓਹੋ, ਓ ਮਾਈ ਗॉड,
हाँ, अगर आपको नाइट स्टे, वो क्या कहते हैं, सॉरी, नाइट का व्यू लेना है तो
ਹਾਂਜੀ,
ਓਹੋ,
नाहरगढ़ फोर्ट।
ਠੀਕ
ਤਿੰਨ ਤਾਂ ਚਾਰ ਤਾਂ ਵੱਜ ਗਏ ਆ।
ਨਾ ਚੱਲ
साढ़े साढ़े नौ,
ਸੌ ਲਓ, ਮੈਂ ਕਹਿੰਦਾ ਤੁਸੀਂ ਦਸ ਮਿੰਟ ਹੋਰ।
ਤੈਨੂੰ ਪਤਾ ਹੀ ਆ,
ਨ- ਉਸ ਵੇਲੇ ਤਾਂ ਬਹੁਤ ਬਈ।
साढ़े नौ लास्ट नाइट नाइट शो चलता है।
ਮੈਂ ਰੈਡੀ ਹੋ ਗਿਆ ਝੱਟ।
ਚਲ, ਇਹ ਇਹ ਰਾਤ ਨੂੰ ਦੇਖਣ ਵਾਲਾ ਵਾ।
ਇਹ ਆ ਲੇਟ।
ਇਹ ਕਹਿੰਦਾ ਮੱਛੀਆਂ ਵੀ ਰੱਖੀਆਂ ਹੋਈਆਂ।
सर ये ना नाइट शो देखने लायक है सर।
ਮੈਂ ਕਿਹਾ ਖਰੇ ਨਕਲੀ ਆ, ਸਹੀ ਆ, ਅਸਲੀ ਐ,
ਠੀਕ ਹੈ ਜੀ,
AMER FORT, Jaigarh fort, Nahargarh fort.
ਅਸਲੀ ਐ।
Nahargarh fort sir ये साढ़े नौ बजे तक है, नाइट शो चलता है इसमें।
ਉਹ
ਸਹੀ ਹੈ ਜੀ।
ऊपर से बिल्कुल अच्छा लगता है, सबसे ऊंचा है जयपुर के नाम के।
ਉਹ ਆ ਆ ਲੱਸੀ ਵਾਲਾ ਓਏ ਬਾਬੇ, ਇਹ ਇੱਥੇ ਫੇਮਸ ਹੈ ਲੱਸੀ ਵਾਲਾ ਮੈਨੂੰ ਲੱਗਦਾ।
ਬੜਾ ਫੇਮਸ ਆ ਨਾ ਇਹ।
ਲਾ ਇੱਥੇ
ਲਓ ਜੀ ਬਾਬਿਓ, ਆਪਾਂ ਰੈਡੀ ਸ਼ੈਡੀ ਹੋ ਕੇ ਤੁਹਾਨੂੰ ਵਾਹ ਤਾਂ ਯਾਰ ਨਿਕਲ ਗਏ ਆ ਇੱਧਰ।
ਪਾਲੇ ਨੂੰ ਇਹ ਆਪਾਂ ਚਲਾਉਣੀ ਆਪਾਂ ਡਰਾਈਵਰੀ।
ਮੈਂ ਗੱਡੀ ਚਲਾਣੀ ਜੈ
ਪਾਲਾ ਲੱਗਾ ਗੱਡੀ ਨਾਲ। ਪਾਲੇ ਨੂੰ ਅੱਜ ਜੈਪੁਰ ਸੜਕਾਂ ਡਰਾਈਵ ਕਰਨ ਦਾ ਖੁੱਲਾ ਮੌਕਾ ਦਿੱਤਾ ਗਿਆ, ਇਹਨੂੰ ਸੱਦਿਆ ਗਿਆ ਸਪੈਸ਼ਲ ਡਰਾਈਵ ਕਰਨ ਲਈ।
ਰੁਕ ਜਾ ਰੁਕ ਜਾ, ਅੱਖ ਦੇਖ ਜਾਊ।
ਆ ਜਾ ਬਈ ਚੰਨੀ, ਅੱਖ ਵੀ ਬੈਲੀ, ਜੱਟ ਵੀ ਬੈਲੀ, ਮੱਤ ਵੀ ਬੈਲੀ, ਹਾਣ ਦੀ ਇਕੱਲੀ ਤੋੜ ਨੀ ਬਿੱਲ, ਤੋੜ ਨੀ ਬਿੱਲ, ਤੋੜ ਨੀ ਬਿੱਲ।
ਅੱਜ ਜਿੱਦਾਂ ਕਿੱਦਾਂ ਦਾ ਅਸੀਂ ਇੱਕ ਆਹ ਡਰਾਈਵਰ ਰੱਖਿਆ ਆ, ਇੱਕ ਅਸੀਂ ਰੱਖਿਆ ਆ ਅਸਿਸਟੈਂਟ ਅਸਿਸਟੈਂਟ ਨਾਲੇ।
ਕੈਮਰਾਮੈਨ ਇਹ ਇੱਕ ਰੱਖਿਆ ਕੈਮਰਾਮੈਨ।
ਉਹ ਮੈਂ ਕਿਹਾ ਸਹੀ ਆ ਜੀ, ਕੋਈ ਚੱਕਰ ਨਹੀਂ, ਤੁਹਾਨੂੰ ਪਤਾ ਹੀ ਆ ਇਦਾਂ ਕਿੱਦਾਂ
ਜਿੱਦਾਂ ਕਿੱਦਾਂ ਅਸੀਂ ਨਾ ਸ਼ਾਹੀ ਜਾਂਦੇ ਆ, ਸ਼ਾਹੀ ਵੇ ਬਾਬਿਓ। ਨਾ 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 ਨਾ, ਕਿਸੇ ਕਿਸੇ ਨੂੰ ਪਤਾ ਆ, ਇਹ ਸਾਰਿਆਂ ਨੂੰ ਨਹੀਂ ਪਤਾ।
ਸਾਰਿਆਂ ਨੂੰ ਨਹੀਂ ਪਤਾ ਵੀ ਕਿਆ
ਸਾਡਾ ਸਾਰਿਆਂ ਨੂੰ ਪਤਾ ਆ, ਸਾਡਾ ਪਤਾ ਹੀ ਆ। ਹੋਰ ਸੁਣਾਓ ਵੀ ਡਾਕਟਰ ਜੀ, ਡਾਕਟਰ
ਕੀ ਕੀ ਸੁਣਨਾ ਵਾ
ਤੇ ਸਾਨੂੰ ਇੱਥੇ ਕਲੀਨਿਕ ਖੋਲ
ਗਏ
ਡਾਕਟਰ ਜੀ ਨੇ ਕੀ
ਦਈਏ।
ਪਾਲੇ ਨਹੀਂ, ਤੁਸੀਂ ਉਹਨਾਂ ਦੇ ਹਿਸਾਬ ਨਾਲ ਇੱਧਰ ਨਾ ਚਲਾਓ, ਤੁਸੀਂ ਲਾਈਨ ਤੋਂ ਇੱਧਰ ਹੀ ਚਲਾਓ,
ਉਹ ਪਤਾ ਮੈਨੂੰ, don't worry
ਉਹਨੀ ਪੰਜਾਬ ਨੰਬਰ ਦੇ ਕੇ ਝੱਟ ਫੜ ਲੈਣੀ ਪਾਲਾ ਜੀ।
ਯਾਰ, don't worry.
ਉਹਨਾਂ ਨੂੰ ਨਹੀਂ ਕਹਿਣਾ ਕੁਝ ਵੀ। ਆ ਜਾਓ ਫੇ ਮੁੰਡਿਓ, ਆ ਜਾਓ ਫੇ, ਤੁਹਾਨੂੰ ਘੁਮਾ ਕੇ ਲੈ ਕੇ ਆਈਏ।
ਚੌਂਤ ਵਰੀ ਦਾ ਫੇ ਬਾਅਦ ਚ ਹੋਵੇ ਹਵਾ ਤੱਤਾ ਸਵਾਲ ਆ।
ਹਾਂਜੀ, ਜਿੱਦਾਂ ਕਿਦਾ ਤੁਹਾਨੂੰ ਪਤਾ ਹੀ ਆ,
ਤੇ ਰੋਕਣ ਨੂੰ ਕਿਹਨੇ ਗਿਆ ਸੀ ਗੱਡੀ?
ਉਹ ਮੈਂ ਕਰਿਆ ਉਹਨੂੰ ਕੋਈ ਹੈਲਪ
ਤੇ ਉਹ ਪਾਲੇ ਨੂੰ
ਪਾਲੇ ਦੇਖ
ਚਾਹੀਦੀ।
ਲੱਗਾ ਖਰੇ ਕੋ ਉਹਨੂੰ ਹੈਲਪ ਚਾਹੀਦੀ, ਹੈਲਪ ਨਹੀਂ ਕਰਨੀ ਆਪਾਂ ਇੱਥੇ।
ਤਾਂ ਲੈ ਲੈ। ਨਾ ਨਾ ਪਾਲੇ,
ਅਗਲਾ ਨੇ ਹੈਲਪ ਦੀ ਜਗ੍ਹਾ ਆਪਣਾ ਜਿਹੜਾ ਹੈਗਾ ਜੋ ਦੋ ਚਾਰ ਰੁਪਏ ਖੋਲਾਣੇ ਆ।
ਆ ਦੇ ਆ ਜਿਹੜਾ ਨਾ ਆ ਸੋਨੇ ਵਾਲੀ ਲਾ ਕੇ ਲੈ ਜਾਣੀ, ਤੂੰ ਸ਼ੀਸ਼ਾ ਘੱਟ ਖੋਲੀ।
ਹੁਣ ਇਹ ਵੀ ਖੋਲਣੇ ਆ।
ਹਾਂ, ਅੱਛਾ ਜੀ, ਠੀਕ ਆ ਜੀ, ਠੀਕ ਆ, thank you.
ਇਹਨੂੰ ਇਹਨੂੰ Stick ਕੱਢ ਕੇ ਫੜਾ ਮਾੜੀ ਮਾੜੀ ਮੂੰਹ ਤੇ ਘੁਮਾ ਕੇ ਲਾਊਗਾ।
ਲਓ ਜੀ, ਆਹ ਵਾਹ ਬਈ ਵਾਹ, ਹੈ ਉਹਦਾ ਪੁਰਾਣਾ ਜਿਹਾ ਏਰੀਆ, ਜਿੱਦਾਂ ਪੁਰਾਣਾ ਪੁਰਾਣਾ ਜਿਹਾ।
ਹਾਂ, ਪਰ ਉਹ ਗੱਲਬਾਤ ਤਾਂ ਹੈਗੀ ਆ ਜੋ ਮਰਜ਼ੀ ਆ।
ਉਹ ਰਾਤ ਰਾਤ ਤਾਂ ਆਪਾਂ ਹਨੇਰੇ 'ਚ ਪਤਾ ਨਹੀਂ ਲੱਗਾ ਚੱਲੇ ਕੀ ਆ ਗਿਆ ਕਿਆ ਨਹੀਂ ਆ ਗਿਆ ਨਾ।
ਰਾਤੀ ਇਹ ਸੀਗਾ ਵੇ ਚੰਨੀ ਵਰਗੇ ਨੂੰ ਸੌਂ ਜੀਏ, ਉਹ ਯਾਰ ਸਾਨੂੰ ਕਮਰਾ ਦੇ ਦੋ
ਲੈ ਭਈਏ
ਆ ਫੜ ਕੇ ਬੈਠ, ਆ
ਬਸ ਯਾਰ, ਅਸੀਂ ਤਾਂ
ਫੜ ਕੇ ਬੈਠ।
ਫੜ ਕੇ ਬੈਠ ਮੂਰੇ।
ਸੌਣਾ ਵਾ।
ਆਪਣੀ ਸੇਫਟੀ ਆਪਣੇ ਹੱਥ। ਜੈ ਭਾਰਤ, ਜੈ ਭਾਰਤ।
ਭਰਾ
ਹਲੋ, ਲਓ ਜੀ ਫਿਰ ਤੇ ਆ ਜਾਓ, ਤੁਹਾਨੂੰ ਹੁਣ ਅਸੀਂ ਜਿੱਥੇ ਪਹੁੰਚਦੇ ਉੱਥੇ ਮਿਲਦੇ ਆ। ਆ ਜਾਓ ਫਿਰ ਦੇਖੀਏ ਕੀ ਆ। ਉਹ ਥੋੜੀ ਸੜਕਾਂ ਨੂੰ ਤੁਹਾਨੂੰ ਦਿਖਾ ਦਿੰਦੇ, ਇਦਾਂ ਡੰਗਰ ਡੁੰਗਰ ਘੁੰਮਦੇ ਜਿੱਦਾਂ ਕਰਾ, ਤੁਹਾਨੂੰ ਪਤਾ ਹੀ ਆ।
ਪਤਾ ਹੀ ਹੈ।
ਬਾਬੇ ਰੌਣਕਾਂ ਸ਼ੌਣਕਾਂ ਲੱਗੀਆਂ ਆ। ਸਤਿ ਸ੍ਰੀ ਅਕਾਲ ਬਾਬਿਓ। ਬਾਬੇ ਸਵਾਦ ਹੀ ਆਈ ਜਾਂਦਾ, ਜੇ ਭਾਵੇਂ ਹੋਰ ਸਟੇਟ ਰੱਛ ਆ ਭਾਵੇਂ, ਪਰ ਗੱਲਬਾਤ ਪੂਰੀ ਓਕੇ ਹੈ।
ਪਾਲੇ ਨਹੀਂ ਬੋਨਟ ਦੇਖਦਾ ਭਰਾਵਾ, ਥੋੜੀ ਜਿਹੀ ਪਿੱਛੇ ਨੂੰ ਰੱਖ ਲਾ, ਧੌਣ ਚਾ ਕੇ ਤੂੰ ਮੋਹਰ ਨੂੰ ਦੇਖਦਾ ਆ।
ਨਹੀਂ ਨਹੀਂ, ਉਹ ਭਰਾਵਾ ਧੌਣ ਜਾ ਕੇ ਪਤਾ ਕੀ ਦੇਖਦਾ ਸੀਗਾ?
ਹਾਂ
ਉਹ ਮਾਮਾ ਉੱਚਾ ਜੰਪ ਜਿਹਾ ਬਹੁਤ ਸੀਗਾ,
ਕਿਆ ਦੇਖਦਾ ਸੀ?
ਬਸ ਕਰਿਆ।
ਆ ਤੁਹਾਨੂੰ ਬਾਬੇ ਇੱਕ ਮੈਂ ਗਾਣਾ ਸੁਣਾਵਾ,
ਬਹੁਤ ਵੀ ਆ ਉਹਦਾ। ਇੱਕੋ ਹੀ ਸੁਣਾਵੀਂ ਪਰ,
ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਇੱਕੋ ਸੁਣਾਵਾ, ਇੱਕੋ ਹੀ
ਇੱਕੋ ਹੀ ਸੁਣਾਵੀਂ, ਕਿਉਂਕਿ ਦੂਆ ਸਾਡਾ ਸੁਣਨੇ ਨੂੰ ਮਨ ਨਹੀਂ ਕਰਨਾ ਪਿਆ।
ਓ ਮਾਈ ਗॉड।
ਗੱਲ ਸੁਣੋ ਵੇ ਬਾਬੇ, ਤੱਕ ਹਾਏ ਹੋਏ ਹੋਏ ਚੱਕ ਦੇ ਨਾਲੇ। ਉਹ ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ,
ਅੱਛਾ,
ਓਏ ਓਏ
ਓਏ ਹੋਏ ਹੋਏ, ਕੀ ਬਾਤ ਆ।
ਆਂਢ ਤੇ ਗਵਾਂਢ ਚ ਕਦੇ ਨਾ ਲੜੀਏ, ਉਹ ਬੈਰੀ ਘਰ ਜਾ ਕੇ ਕਦੇ ਨਹੀਂ ਖਾਈਦਾ, ਸੱਜਣਾ ਦੇ
ਓਏ,
ਸੱਜਣਾ ਨਾਲ ਧੋਖਾ ਨਹੀਂ ਕਮਾਈ ਦਾ।
ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਓਏ ਓਏ ਹੋਏ ਹੋਏ ਬਾਬੇ, ਵਾਕਿਆ ਬੋਏ ਮੋਰੇ
ਲੈ ਜੀ,
ਆਨੰਦ ਆਈ ਜਾਂਦਾ ਵਾ, ਨਜ਼ਾਰੇ ਬੰਨੇ ਪਏ ਆ।
ਪਹਾੜੀਆਂ ਬਾਬੇ ਹੈ ਲੈ ਲੈ ਕੇ ਪੂਰੀ ਸਹੀ ਕਿ ਨਹੀਂ?
ਪੂਰੀ ਗੱਲ ਵਾ ਆ, ਤੁਹਾਨੂੰ ਪਤਾ ਹੀ ਆ।
ਕਾਟੋ ਫੁੱਲਾਂ ਦੇ ਆ।
ਪੂਰੀ ਗੱਲ ਵਾ। ਯੈਸ ਆ ਜੀ, ਕੱਪੜੇ ਦਾ ਤੁਹਾਨੂੰ ਪਤਾ
ਪਰ ਅੱਜ ਕੱਲ
ਲੋਕਾਂ ਦੀ ਤਾਂ ਕਾਟ
ਫਰੈਸ਼,
ਅੱਜ ਕੱਲ ਇਹ ਚੀਜ਼ਾਂ ਤੇ ਸਭ ਕੁਝ ਉਲਟਾ ਹੀ ਚੱਲਦਾ ਵਾ।
ਉਲਟੇ ਉਲਟੇ।
ਲੋਕਾਂ ਦੀ ਤਾਂ ਕਾਟੋ ਫੁੱਲਾਂ ਉੱਤੇ ਰਹਿੰਦੀ, ਮਿੱਤਰਾਂ ਨੇ ਕਾਟੋ ਫੁੱਲਾਂ ਉੱਤੇ ਲਾਈ ਹੋਈ ਆ।
ਲਾ
ਓਏ ਓਏ ਚੰਨੀ ਤੇ ਉਹ ਬਾਬੇ ਉੱਦਾਂ ਇੱਥੇ ਇੱਕ ਕੰਮ ਹੈਗਾ ਆ ਹ- ਹਰਪ੍ਰੀਤ ਕਿ ਨਹੀਂ ਜੰਨੀ ਬਾਲਿਆ,
ਹੈਂ,
ਧੱਕਾ ਧੜਾ
ਬਚਣਾ ਬਹੁਤ ਪੈਂਦਾ। ਜਿਹੜਾ ਕੋਈ ਪੰਜਾਬ ਨੰਬਰ ਗੱਡੀ ਦੇਖਦਾ ਮਾਰਾ ਨਾਲੇ ਰੋਕੀ ਜਾਂਦਾ ਆ ਤੇ ਨਾਲੇ ਤੁਹਾਨੂੰ ਕਹੀ ਜਾਂਦਾ ਆ ਅਸੀਂ ਤੁਹਾਨੂੰ ਗਾਈਡ ਕਰੀਏ, ਤੁਹਾਨੂੰ ਗਾਈਡ ਕਰੀਏ
ਤੁਹਾਨੂੰ ਸੱਦਾ ਇੱਕ ਹੁਣੇ ਪ੍ਰਜਾਤੀ ਹੁਣੇ ਮੈਂ ਹੱਥ ਮਾਰਨਾ।
ਰਹਿਣ ਦੇ, ਕਿਆ ਸਦਨਾ ਆ ਕੇ ਗਿਆ ਵਾ।
ਤੇ ਤੁਸੀਂ ਦੱਸੋ ਕਿੱਥੇ ਜਾਣਾ ਆ, ਅਸੀਂ ਤੁਹਾਨੂੰ ਫੋਰਟ ਦੱਸੀਏ। ਕੋਈ ਕਹਿੰਦਾ ਜੀ ਪੰਜ ਵਜੇ ਕਿਲੇ ਓਪਨ ਹੋਣੇ ਆ, ਕੋਈ ਕਹਿੰਦਾ ਜੀ ਪੰਜ ਵਜੇ ਕਿਲੇ ਕਲੋਜ਼ ਹੋ ਜਾਣੇ ਆ, ਕੋਈ ਕਹਿੰਦਾ ਤੁਸੀਂ ਇੱਥੇ ਚੱਲੋ। ਜਦੋਂ ਕੋਈ ਕਹਿੰਦਾ ਜਾਂ ਤਾਂ ਆਟੋ ਵਾਲਾ ਇੱਕ ਲੈ ਲਿਆ ਉਹਨਾਂ ਨਾਲ ਘੁੰਮ ਲਓ, ਨਹੀਂ ਜਾਂ ਤੁਸੀਂ ਮੈਪ ਲਾ ਕੇ ਆਪਣਾ ਘੁੰਮੀ ਜਾਓ ਨੌਲੇਜ ਲੈ ਕੇ, ਤਾਂ ਕਿਸੇ ਦੇ ਮਗਰ ਨਾ ਲੱਗਿਓ।
ਐਵੇਂ ਉਹ ਨੀ ਦੇਖਿਆ ਕਿਹੜਾ ਕਹਿੰਦਾ ਵਾ, ਕਹਿੰਦਾ ਕਿੰਨੇ ਕਿੰਨੇ ਤੋਲੇ ਦੀ, ਢਾਈ ਢਾਈ ਤੋਲੇ ਦੀ।
ਢਾਈ ਤੋਲੇ ਜੁੱਤੀ
ਢਾਈ ਤੋਲੇ ਦੀ ਜੁੱਤੀ
ਢਾਈ ਤੋਲੇ ਦੀ ਜੁੱਤੀ ਤੁਹਾਨੂੰ ਲੈ ਕੇ ਦਿੰਦਾ, ਕਹਿੰਦਾ ਆ ਜਾਓ ਸਾਡੇ ਮਗਰ ਮਗਰ।
ਜੇ ਕਹਿੰਦਾ ਜੇ ਕਹਿੰਦਾ ਪਾਣੀ ਪਾ ਲਓ ਨੇ ਤਾਂ ਕੱਢ ਚੱਕ ਕੇ ਜੇਬੀ ਚ ਪਾ ਲਓ।
ਜੇਬ ਚ
ਉਹ ਕਹਿੰਦੇ ਇੰਨੀ ਕੁ ਵਾ, ਢਾਈ ਤੋਲਾ ਇੰਨੂ ਕੁ ਹੁੰਦਾ ਵਾ।
ਨਹੀਂ, ਪੰਜਾਹ ਗ੍ਰਾਮ ਦੀ
ਪੰਜਾਹ
ਐ ਐ ਕਹਿੰਦੇ
ਰਜਾਈ,
ਪੰਜਾਹ
ਐ ਕਹਿੰਦਾ
ਰਜਾਈ, ਰਜਾਈ, ਰਜਾਈ ਦੱਸ।
ਗ੍ਰਾਮ ਦੀ ਰਜਾਈ,
ਪੰਜਾਹ ਗ੍ਰਾਮ ਦੀ ਰਜਾਈ ਕਹਿੰਦਾ ਰੁਮਾਲ ਚ ਬੰਨ ਕੇ ਉਹਨੂੰ ਲੈ ਜਾਓ। ਉਹ ਦੱਸ ਸਾਡੇ ਪਿੱਟਾਂ ਦੀ ਰਜਾਈ ਐਡੀ ਐਡੀ ਤੇ ਇੰਨੀ ਕਿਹੜੀ ਰੁਮਾਲ ਚ ਲੈ ਕੇ
ਦੇਖੀ ਭਰਾਵਾ ਮੋਰੇ।
ਪੰਜਾਹ ਗ੍ਰਾਮ ਦੀ, ਕਹਿੰਦਾ
ਘੁਮਾਈ ਆਈਏ।
ਉਹ
ਕਹਿੰਦਾ ਰੁਮਾਲ ਚ ਬਣ ਕੇ ਕਸ਼ਮੀਰ ਨੂੰ ਲੈ ਜਾਓ, ਕਹਿੰਦਾ
ਹਾਂ,
ਕਸ਼ਮੀਰ ਨੂੰ ਲੈ ਜਾਓ ਕਹਿੰਦਾ ਭਾਵੇਂ।
ਕਸ਼ਮੀਰ ਨੂੰ ਠੰਡ ਨਹੀਂ ਲੱਗੂਗੀ।
ਤਾਂ
ਹਾਂ,
ਕਮਾਲ ਆ ਯਾਰ, ਉਹਨਾਂ ਨੂੰ ਪਤਾ ਨਹੀਂ ਅੰਕਲ ਤੋਂ, ਅਸੀਂ ਅੰਕਲ ਤੋਂ ਉੱਪਰ ਦੀ ਉੱਪਰ ਆ।
ਬਾਬਿਓ ਜੋ ਬਚਣਾ ਚਾਹੀਦਾ ਮੜ, ਜਦੋਂ ਵੀ ਕੋਈ ਸਾਡਾ ਵੀਰ ਭਰਾ ਘੁੰਮਣ ਆਉਂਦਾ ਜਾਂ ਕਿੱਦਾਂ ਵੀ ਆ, ਮੜ ਜਾਂ ਕਿਸੇ ਦੇ ਮਗਰ ਨਾ ਲੱਗਿਓ, ਤੇ ਜੇ ਕੋਈ ਮਗਰ ਲੱਗਿਆ ਸਾਨੂੰ ਕਮੈਂਟ ਜ਼ਰੂਰ ਦੱਸਿਓ ਵੀ ਬਾਈ ਜੀ ਏਦਾਂ ਖਰਚਾ ਹੋਇਆ।
ਕਿਹਨੇ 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 ਖਚਾਇਆ
ਹਾਂ, ਕਿਉਂਕਿ ਆਪਾਂ ਬੜੇ ਸਮਝਦਾਰ ਵਜੇ, ਆਪਾਂ ਬਚ ਲਈਦਾ ਸਾਰਿਆਂ ਤੋਂ। ਹਾਂ,
ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਦੇਖੋ ਆਪਾਂ ਵੀ ਮੈਪ ਯੂਜ਼ ਕਰਦੇ, ਸਾਨੂੰ ਪਤਾ ਨਹੀਂ ਤਾਂ ਆਪਾਂ ਆਪੇ ਘੁੰਮਣਾ ਆ ਆਪਾਂ,
ਬਾ ਬਹੁਤਾ ਮੈਪ ਤੇ ਯਕੀਨ ਵੀ ਨਾ ਕਰਿਓ ਬਾਈ, ਵੇਲੇ ਵੀ ਧੋਖਾ ਦੇ ਜਾਂਦਾ
ਇਹ ਹੈਗਾ ਵਾ,
ਇਹ ਤਾਂ ਗੱਲ ਹੈਗੀ ਆ।
ਆ।
ਇਹ ਐਪਲ ਵਾਲਾ ਜ਼ਿਆਦਾ ਦਿੰਦਾ ਧੋਖਾ।
ਚਲੋ ਇਦਾਂ ਜਾਣੀ ਕਿ ਥੋੜੇ ਬੰਦਿਆਂ ਨੂੰ, ਦੋ ਤਿੰਨ ਬੰਦੇ ਆਪਣੇ ਆਏ ਸੀਗੇ, ਉਹਨਾਂ ਦੀਆਂ ਸਲਾਹਾਂ ਰਲਾ ਕੇ ਮਿਲਾ ਕੇ ਜਿਹੜੀ ਜਿਹੜੀ ਚੀਜ਼ ਵਧੀਆ ਲੱਗੀ ਆਪਾਂ ਉੱਥੇ ਉੱਥੇ ਆਪੇ ਘੁੰਮ ਜਾਣਾ ਆ ਤੇ ਉੱਥੋਂ ਨੌਲੇਜ ਲਵਾਂਗੇ ਕੌਣ ਕੀ ਕਹਿੰਦਾ ਆ ਹਨਾ।
ਦੇਖੋ ਬਿਲਡਿੰਗਾਂ।
ਤੇ ਬਾਕੀ ਚਲੋ ਆ ਜਾਓ ਵੀ ਤੁਹਾਨੂੰ ਦਿਖਾਉਣੇ ਆ ਜੀ। ਉਹ ਪਹਾੜ ਆ ਗਿਆ ਚੰਨੀ, ਹੋ ਗਿਆ ਸ਼ੁਰੂ ਬਾਬੇ।
ਬਾਬੇ ਜਲਵਾ ਯੈਸ ਐਨ ਪੂਰੀ।
ਉਹ ਆ ਜਲ ਮਹਿਲ, ਜਲ ਮਹਿਲ ਚੰਨੀ ਉਹ ਪਿੱਛੇ ਆ ਪਏ ਆਉਂਦੇ ਹੋਏ
ਬਾਬੇ ਨੇ ਭਾਣਾ ਮੇਰਾ ਕੋ ਮੈਂ
ਜਲ ਮਹਿਲ,
ਦੇਖਦੇ ਆ।
ਚੱਲ ਮੈਂ
ਜਲ ਮਹਿਲ ਪਤਾ ਕੀ ਆ?
ਹਾਂ
ਜਲ ਮਹਿਲ ਰਾਤ ਨੂੰ ਸਾਢੇ ਨੌ ਵਜੇ, ਮੈਂ ਰਾਤ ਨੂੰ ਦੇਖਣ ਵਾਲਾ, ਲਾਈਟਾਂ ਜਗਦੀਆਂ ਵਿੱਚ ਉਹਦੇ, ਕਿਉਂਕਿ ਉਹ ਵਿੱਚ ਥੋੜਾ ਜਾ ਸਕਦੇ, ਬਾਹਰੋਂ ਦੇਖਣ
ਓ ਯੈਸ, ਪਾਣੀ ਚ ਲਟਾਂ।
ਹਾਂ ਬਸ
ਵਾਲਾ ਉਹ ਤਾਂ।
ਅੱਛਾ,
ਬਸ। ਇੱਕ ਉਹ ਫਿਲਮ ਵੀ ਇੱਥੇ ਬਣੀ ਹੋਆ ਉਹ ਮੈਨੂੰ ਲੱਗਦਾ ਬਾਬੇ ਜਲ ਮਹਿਲ
ਉਹ ਸਿਰਫ
ਉਹ ਤੂੰ ਹਰੇਕ ਪਾਸੇ ਫਿਲਮਾਂ ਬਣਾਈ ਜਾਂਦਾ, ਕੋਈ ਦੇਖੀ ਹੈਗੀ
ਚ। ਉਹ
ਭਾਈ ਇਹ ਕੱਲ ਕਹਿੰਦਾ ਸੀ, ਕਹਿੰਦਾ
ਆ ਤੇ
ਉਹ ਕਦੀ ਇਹਨੂੰ ਉਹ ਕਦੇ ਇਹਨੂੰ ਮੰਦਰ ਦੇ ਸਮਾਂ ਪਹਿਲਾਂ ਕੱਲ
ਮੰਦਰ 'ਚ ਬੜੀ ਫਿਲਮ।
ਉਹ ਕਾਦੀ
ਕਹਿੰਦਾ ਯਾਰ ਆਹ ਮੰਦਰ ਤਾਂ ਦੇਖਿਆ ਯਾਰ ਮੈਂ ਫਿਲਮ 'ਚ ਪੌੜੀਆਂ ਚੜ੍ਹਦੀਆਂ।
ਉਹ ਯਾਰ ਇੱਥੇ ਪਤਾ ਕਿਹੜੀ ਫਿਲਮ ਬਣੀ ਆ? ਇੱਕ ਉਹ ਆਤਮਾ ਨਹੀਂ ਬਣੀ ਹੁੰਦੀ ਮਟਕੀ ਜੀ ਏਦਾਂ, ਉਹ ਪਿਆਰ ਕੀਤਾ ਹੁੰਦਾ ਮੁੰਡੇ ਕੁੜੀ ਨੇ ਇੱਕ ਦੂਜੇ ਨੂੰ ਮਟਕੀ।
ਜੋਤੇ। ਹੂੰ ਹੂੰ ਹੋਲਡ ਰੱਖਤੇ ਨਾ, ਬਾਅਦ ਚ ਗੱਲ ਕਰਦੇ ਆ।
ਹਾਂ,
ਹਾਂ ਮਤਲਬ ਤੁਸੀਂ ਤੁਸੀਂ ਯਾਰ ਜੇ ਕੋਈ ਯਾਦ ਨਾਲ ਹੋਰ ਬੰਦਾ ਉਹਨਾਂ ਨੂੰ ਇਹ ਵੀ ਯਾਰ ਦੱਸਿਆ ਕਰ।
ਓ ਯਾਰ ਅਸੀਂ ਤਾਂ ਚੱਲਦੇ ਯਾਰ।
ਅਸੀਂ ਤੇਰੇ ਨਾਲ ਰਹਿੰਦੇ ਆ।
ਕਾਹਨੂੰ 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 ਕਾਹਨੂੰ।
ਮੈਂ ਤੁਹਾਨੂੰ ਮੈਂ ਤੁਹਾਨੂੰ ਫਿਲਮ ਦਿਖਾ ਦੂੰ। ਉਹ ਉਹ ਕਿਸ਼ਤੀ ਚ ਆਉਂਦਾ ਮਹਿਲ ਚ ਤੇ ਉੱਥੋਂ
ਹਾਂ
ਓ ਹੋ ਹੋ
ਉੱਥੋਂ ਨਾ ਚਾਲੀ ਮਟਕੀਆਂ ਚ ਇੱਕ ਮਟਕੀ ਕੱਢਦਾ ਆ, ਉਹ ਫੇ
ਹਾਂ
ਹਾਂ,
ਉਹਦੀਆਂ ਅਸਥੀਆਂ ਤਾਰਦਾ, ਫੇਰ ਭੂਤਨੀ ਉਹ ਚੜੇਲ ਛੱਡਦੀ ਉਹ ਕੁੜੀ ਨੂੰ।
ਹੂੰ
ਉਹ
ਉਹਨਾਂ ਵਿਆਹ
ਅੱਛਾ,
ਅੱਛਾ, ਉਹ
ਹੋਣਾ ਹੁੰਦਾ ਮੁੰਡਾ,
ਜੋਤੇ
ਠੀਕ ਆ।
ਦੇਖੀ ਹੋਣੀ ਤਾਂ ਦੇਖੀ ਕਿਸ਼ਤੀ ਚ
ਨਹੀਂ ਦੇਖੀ ਨਹੀਂ ਮੈਂ।
ਮੇਰੀ ਗੱਲ ਸੁਣ, ਇਹ ਤੁਹਾਡਾ ਫਿਲਮ ਦੇਖਣ ਦਾ ਟਾਈਮ ਕਦੋਂ ਲੱਗਾ ਪਹਿਲਾਂ ਮੈਨੂੰ ਇਹ ਗੱਲ ਦੱਸੋ।
ਯਾਰ, ਜਦੋਂ ਮੈਂ ਛੋਟਾ ਹੁੰਦਾ ਸੀ ਮੈਂ ਦੇਖਦਾ ਹੁੰਦਾ ਸੀ।
ਛੋਟਾ ਹੁੰਦਾ ਛੋਟਾ ਹੁੰਦਾ
ਜਬ ਮੈਂ ਛੋਟਾ ਥਾ।
ਓ ਚੇਤਾ ਹੀ ਜਾਂਦਾ।
ਛੋਟਾ ਤਾਂ ਭੂਤ ਵਾਲੀਆਂ ਫਿਲਮਾਂ ਦੇਖਦਾ ਸੀ ਇਹ।
ਓ
ਹਾਂ
ਕੋਈ ਗੱਲ ਨਹੀਂ, ਬਲੌਗ ਵਾਲੇ ਬਲੌਗ ਤਾਂ ਹੀ ਬਣਾ, ਮੈਂ ਵਿੱਚ ਫਿਲਮ ਦਾ ਕਲਿੱਪ ਲਾਉਣ ਵਾਲੇ ਨੂੰ ਦਿਖਾਊਂਗਾ ਜਦੋਂ ਇਹ ਕਹੂਗੇ।
ਨਾ ਨਹੀਂ ਨਹੀਂ ਅਸੀਂ ਅਸੀਂ ਮੰਨਣਾ ਹੀ ਨਹੀਂਗਾ
ਜੋਤੇ ਹੂੰ ਜੋਤੇ ਹੂੰ
ਤੂੰ ਉਹ ਸੱਚੀ ਹੈਗੀ ਯਾਰ ਬਾਬੇ,
ਯਾਰ। ਚੱਲ ਆਊਗੀ, ਮੰਨ ਲਿਆ ਵਾ, ਮੰਨ ਲਿਆ।
ਪਹਿਲਾਂ ਤੁਸੀਂ ਉੱਪਰ ਜਾਣਾ ਹੈ ਮੰਨੋ ਆਹੋ, ਪਰ ਬਾਬੇ ਵਿਊ ਸੱਚੀ ਘੈਂਟ ਆ,
ਆਈ ਨੋ ਜੀ, ਆਈ ਨੋ, ਹਮਕੋ ਮਾਲੂਮ। ਵਿਊ ਹੈਗੀ
ਜੋਤੇ
ਦਿਖਾ
ਗੱਲਬਾਤ ਪੂਰੀ ਐਂਡ
ਹੂੰ।
ਦੇ ਵਿਊ ਫਿਰ।
ਆਹ ਤਾਂ ਗੱਲ ਤੇਰੀ ਸਹੀ ਆ
ਮੈਂ ਕਿਹਾ
ਸੱਚੀ ਘੈਂਟ ਆ ਵਿਊ,
ਪਿਊ ਵਾਲੀ, ਇਹ ਤੇਰੀ ਮੈਂ ਕਹਿੰਦਾ ਹੂੰ।
ਵਿਊ ਸੱਚੀ ਘੈਂਟ ਆ ਬਾਬੇ। ਤੇ ਵਿਊ ਦਾ ਜਾਣ ਕੇ ਕਹਿ ਦਈਏ ਸਿਰਾ ਲਾਇਆ ਪਿਆ। ਸਮਾਨ ਸਾਡੇ ਕੋਲ ਇੰਨਾ, ਇੱਕ ਲਫਾਫਾ ਸ਼ਾਪਿੰਗ ਕੀਤੀ ਸੀਗੀ ਸਨੀ ਭਰਾ ਦੇ ਉਦਣ ਜਿਹੜੇ ਕੱਪੜਿਆ ਲੱਗਦਾ ਤੂੰ ਮਾ ਚੌਖਾ ਹੋ ਗਿਆ ਜੀ, ਬਹੁਤ ਗਲਤ ਗੱਲ ਹੋਈ ਆ।
ਇਹ ਲੱਗਦਾ ਉਹ ਘਰੇ ਹੀ ਛੱਡਿਆ ਲੱਗਦਾ। ਚੱਲ ਕੋਈ ਨਹੀਂ ਜੋਤੀ, ਸ਼ਾਪਿੰਗ ਲੱਗੀ ਤੂੰ ਇੱਥੋਂ ਕਰ ਲਿਓ ਜਿਹੜਾ।
ਉਹ ਸ਼ਰਟਾਂ ਸੀ ਇਦਾਂ,
ਉਹ ਕੀ ਪਤਾ ਮਾਮਾ ਉਹ ਪਜਾਮਾ ਵੀ ਨਿੱਕਾ ਜਿਹਾ ਹੋਵੇ, ਜਦੋਂ ਪਾਉਣਾ ਪਾ ਲਿਓ, ਨਹੀਂ ਤਾਂ ਜਾ ਕੇ ਜੇਬੀ ਪਾ ਲਓ।
ਨਹੀਂ ਨਹੀਂ ਉਹ ਸ਼ਰਟ ਇਦਾਂ, ਉਹ ਸ਼ਰਟ ਇਦਾਂ ਲਈ ਸੀ ਵੀ ਜਿੱਦਾਂ ਹੁਣ ਆਪਾਂ ਕਿਲੇ ਤੇ ਜਾਣਾ ਆ, ਫੋਟੋਆਂ ਖਿਚਾਉਣ ਨੂੰ ਬਹੁਤ ਖਰੀ ਲਈ ਸੀ ਬਾਪੇ।
ਉਹ ਆਹ ਤਾਂ ਗੱਲ ਹੈਗੀ ਬਹੁਤ ਤੇਰਾ ਸੀਗੀ।
ਚੱਲ ਕੋਈ ਬਾਤ ਨਹੀਂ।
ਕੋਈ ਗੱਲ ਨਹੀਂ,
ਚੱਲ ਕੋਈ ਨਹੀਂ, ਆਪਾਂ ਆਪਣਾ ਸਮਾਨ ਚੱਕ ਲਿਆ ਤਾਂ ਤੁਸੀਂ ਛੱਡਿਆ ਏ।
ਚਲੋ ਆ ਹਰਪ੍ਰੀਤ ਨੇ ਡਾਕਟਰ ਨੇ ਛਡਾਇਆ ਨੂੰ ਕਿਹਾ ਚੱਕ ਲਾ।
ਉਹ ਭਰਾਵਾ, ਮੈਂ ਰੱਖ ਕੇ ਆਇਆ ਕੋਲ, ਤੂੰ ਵੀ ਚੱਕਿਆ, ਤੇਰੀ ਗਲਤੀ ਆ।
ਆ ਲਓ ਜੀ, ਚਲੋ ਆ ਜਾਓ ਵੀ ਤੁਹਾਨੂੰ ਮਿਲਦੇ ਬਾਬੇ ਹੁਣ ਜਾ ਕੇ।
ਨਾ ਨਾ ਗਲਤੀ ਯਾਰ ਸਮਾਨ ਦੀ ਆ, ਬੋਲਿਆ ਨਹੀਂ ਵੀ ਮੈਂ ਰਹਿ ਗਿਆ।
ਆ ਜਾਓ।
ਹਾਂ ਇਹਨਾਂ ਦੀ ਗਲਤੀ ਥੋੜੋ ਕਦੀ ਹੋ ਸਕਦੀ ਆ।
ਗੱਲ ਸਹੀ ਹੈ ਚੱਲੀ ਤੇਰੀ, ਰਾਈਟ ਆ।
ਤੁਹਾਨੂੰ ਪਤਾ ਨਾ ਸਮਾਨ ਨੂੰ ਏਦਾਂ ਦਾ ਉਹ ਜਿਹੜੇ ਬਾਹਰ ਨੇ ਉਹਨੂੰ ਏਦਾਂ ਦਾ ਆਕ ਬਾਜ ਮਾਰੀ ਜਾਂਦੀ ਤੈਨੂੰ ਵੀ ਲੈ ਜਾਓ ਲੈ ਜਾਓ, ਮੈਂ ਰਹਿ ਗਿਆ।
ਉਹ ਜਿਹੜੀ ਕਮੀਜ਼ ਜਿਹੜੀ ਕਮੀਜ਼ ਸੀ ਨਾ, ਬਾਹਾਂ ਨੇ ਕੰਮ ਨਹੀਂ ਕੀਤਾ।
ਹਾਂ ਚਲੋ ਲਓ ਜੀ, ਇੱਥੇ ਥੱਲੇ ਪਾਰਕਿੰਗਾਂ ਹੈਗੀਆਂ ਜੀ, ਥੱਲੇ ਵੀ ਉਹ ਲਵਾ ਆਂਦੇ ਆ ਕਹਿ ਕੇ ਵੀ ਪਾਰਕਿੰਗ ਥੱਲੇ ਲਾ ਲਓ।
ਤਾਂ ਬਾਹਾਂ ਕਾਹਦੇ ਆਉਣੀਆਂ, ਚਲੇ ਗਏ ਆ। ਪਰ ਆਪਣੀ ਆੜੀ ਆ ਕਿ ਆਪਾਂ ਉੱਪਰ ਹੀ ਜਾਣਾ ਵਾ, ਲੋਕੀ ਜੀਪਾਂ ਦੇ ਆਂਦੇ ਆ, ਉਹ ਵਾਲੀਆਂ ਕਰਾ ਕੇ ਆਪਾਂ ਇੱਥੇ ਹੀ ਜਾਣਾ ਵਾ।
ਤੇ ਆਏ ਬਾਰਨਾ ਦੇ ਚੱਲ ਜਾਣਾ ਉੱਪਰ ਜੀ, ਕੋਈ ਚੱਕਰ ਨਹੀਂ। ਕਹਿੰਦਾ ਰੋਡ ਟੁੱਟਿਆ ਫਲਾਨਾ ਧਮਕੜਾ। ਲੋ ਗਾਈਡ ਆ ਦੇਖੋ, ਤੁਹਾਨੂੰ ਕਿਹਾ ਸੀ ਨਾ ਕਿਸੇ ਦੇ ਮਗਰ ਨਹੀਂ ਲੱਗਣਾ।
ਹਾਂ,
ਇਹ ਨਹੀਂ ਦੇਖਿਓ ਹੱਥ ਮਾਰੀ ਜਾਣੇ ਸਾਰਿਆਂ ਨੇ, ਫਿਰ ਰੁਕੋ ਤੁਹਾਨੂੰ ਅਸੀਂ ਗਾਈਡ ਕਰਦੇ ਆ।
ਤੂੰ ਪਤਾ ਕੀ ਕਰ
ਗੱਡੀ ਚਲੋ, ਉਹਨੀ ਕਹਿਣਾ
ਇਹ ਨਹੀਂ
ਹੈਲੋ,
ਗੱਡੀ।
ਪੰਜਾਬ ਨੰਬਰ ਦੇਖਦੇ ਆ ਤੇ ਬਸ ਗਾਈਡ ਕਰੀ ਜਾਂਦੇ ਆ, ਹੋਰ ਕੁਛ ਨਹੀਂ ਆ।
ਤੂੰ ਪਤਾ ਕੀ ਕਰ, ਸਟਿੱਕ ਜੀ ਕੱਢ ਕੇ ਰੱਖ, ਜਿਹੜਾ ਕਰਦਾ ਹੱਥ ਮਾਰ ਹੋਵੇ ਇਹ ਕਰੀ ਸਹੀ ਇੱਧਰ ਨੂੰ ਕਹਿਣਾ
ਹੱਥ ਤੇ ਮਾਰ।
ਉਹ ਕਹਿੰਦੇ ਕਹਿੰਦੇ ਛੋਟੀ ਗੱਡੀ ਨਹੀਂ ਜਾਣੀ ਜੀ, ਅਗੇ ਥਾਰ ਜਾਂਦੀ ਆ ਉੱਪਰ ਏਦਾਂ ਓਦਾਂ ਸੀਗਾ।
ਨਾ।
ਕੋਈ ਗੱਲ ਨਹੀਂ ਜਾਂਦੀ ਨਾ ਸਹੀ, ਅਸੀਂ ਲੈ ਜਾਣੀ ਆ।
ਬਸ ਜਦੋਂ ਨੇ ਹੱਦਾ ਗੱਲ ਕਹਿਤੀ ਨਾ, ਛੋਟੀ ਗੱਡੀ ਆਂਦੀ ਰਹਿੰਦੀ, ਰਿਕਾਰਡ ਬਣਾਉਣਾ ਵੀ ਜਾਂਦੀ ਆ।
ਲਓ ਜੀ, ਕੋਈ ਫਾਇਦਾ ਨਹੀਂ ਪਿੱਛੇ ਪਾਰਕਿੰਗ ਲਾ ਕੇ। ਜੇ ਤਾਂ ਧੁਰ ਚੱਲ ਗਈ ਗੱਡੀ ਫਿਰ ਤੁਹਾਨੂੰ ਦੱਸਦੇ ਆ, ਤੁਸੀਂ ਉੱਪਰੇ ਲੈ ਜਾ ਸਕਦੇ ਆ, ਕੋਈ ਚੱਕਰ ਨਹੀਂ ਆ। ਦੇਖੋ
ਬਾਕੀ ਇਹ ਅਸੀਂ ਪਹਿਲੀ ਵਾਰ ਆਏ ਆ, ਦੇਖ ਲੈਂਦੇ ਆ। ਜੇ ਸਾਡੀ ਗੱਡੀ ਪਹੁੰਚ ਗਈ ਸਮਝ ਲਓ ਲੋਡ ਪਾਸ ਆ।
ਹਾਂ,
ਪਾਸ ਆ,
ਠੀਕ ਆ, ਬਾਕੀ ਤੁਹਾਨੂੰ ਦੱਸਦੇ ਆ।
ਪਾਸ ਆ, ਹੋ ਗਿਆ ਪਾਸ ਰੋਡ, ਮੈਂ ਦੇਖ ਲਿਆ, ਹੋ ਗਿਆ ਪਾਸ,
ਹਾਂ ਪਾਸ ਆ।
ਨਹੀਂ, ਹਲੇ ਆਪਾਂ ਉੱਪਰ ਜਾ ਕੇ ਪਤਾ
ਪਾਸ ਆ।
ਤੇ ਆਹ ਦੇਖ ਲਓ, ਆਹ ਜੀਪਾਂ ਜਾਂਦੀਆਂ, ਰੱਛ ਪਿਆ, ਗੱਡੀਆਂ ਨੇ ਹੋਰ ਵੀ ਆਉਂਦੀਆਂ।
ਲੱਗਣਾ।
ਸਹੀ ਆ, ਉੱਦੇ ਜਾਣ ਕੇ ਪਿੱਛੇ ਡਰਾਮੇ ਕਰਦੇ ਆ।
ਆਹੋ, ਐਵੇਂ ਡਰਾਮੇ ਕੱਢੇ ਉਹਨਾਂ ਨੇ।
ਆਹ ਜੀਪਾਂ ਜਾਂਦੀਆਂ ਇਕੱਠੀਆਂ, ਇਹ ਨਾ ਪਿੱਛੋਂ ਪਿੰਡ ਜੇ ਚੋਂ ਜਾਂਦਾ, ਜਿੱਦਾਂ AMER FORT ਦੇ ਪਿੱਛੋਂ ਪਿੰਡ ਜੇ ਚੋਂ ਜਾਂਦੇ ਆ।
ਪੈਸੇ ਦੇ ਹਿਸਾਬ ਦੇ ਕੁੜੀ ਆ ਵੀ ਵੇ
ਤੇ ਆ ਜਾਓ ਫੇਰ ਦੇਖੀਏ ਉੱਪਰ ਜਾ ਕੇ ਕਿੱਦਾਂ ਆ।
ਅੱਗੇ ਸਾਡੀ ਜਾਮ ਚ
ਗੱਡੀ ਚਲਾਉਣ ਦੇ ਨੁਕਸਾਨ ਵੀ ਜਿਹੜੀ ਆਪਾਂ ਜਿਪਸੀਆਂ ਨਾਲ ਜਾਂਦੇ ਸੀ ਨਾ ਜੀ ਉੱਪਰ ਨੂੰ, ਰਾਹ ਪਿੱਛੋਂ ਪਿੱਛੋਂ ਉਹ ਸਿੰਗਲ ਮਾਰਗ ਆਇਆ, ਹੁਣ ਉਧਰੋਂ ਆਉਣਾ ਆ ਤਾਂ ਫੇਰ ਗੱਡੀਆਂ ਤੁਰਨੀਆਂ ਆ। ਚੰਨੀ ਸਾਨੂੰ ਤੁਰ ਕੇ ਲੈ ਕੇ ਚੱਲਾ ਯਾਰ। ਦੇਖੋ ਫੇਰ ਇੱਧਰ ਬਾਬਿਓ, ਆ
ਮੱਝ ਚਾਹੀਦੀ ਮਿਲ ਜੂਗੀ।
ਆ ਜੀ ਇੱਥੇ ਮੰਦਰ, ਮੰਦਰ ਲੱਗਦਾ ਨਾ ਚੰਨੀ।
ਨਹੀਂ ਨਹੀਂ, ਲੈਫਟ ਵੀ ਰੱਖੀ ਹੋਈ
ਆ
ਆ ਯਾਰ ਇੱਥੇ ਕਹੋ।
ਕਰੋ ਚੈੱਕ, ਰੱਛ ਬਹੁਤ ਆ ਜੀ। ਅੱਛਾ ਇੱਥੋਂ ਜਾਣਾ ਚੰਨੀ।
ਆ ਜਾ ਤੁਸੀਂ, ਤੁਹਾਨੂੰ ਤੁਰ ਕੇ ਦਿਖਾ ਦਿੰਦੇ ਆ।
ਆਹ ਲਓ ਜੀ, ਦੇਖੋ ਕਿੱਦਾਂ ਇੱਧਰ ਬੀਬੀਆਂ। ਆਹ ਲੱਗਾ ਜੀ ਜਾਮ ਇੱਧਰ। ਇਹ ਹੁਣ ਦੱਸੋ ਕੀ ਕਹਿੰਦੇ, ਮੈਨੂੰ ਸਮਝ ਨਹੀਂ ਲੱਗੀ।
ਜਿੱਦਾਂ ਆਪਾਂ ਤਾਂ ਪੁਲਿਸ ਵਾਲੇ ਨੂੰ ਭਾਜੀ ਭਾਜੀ ਕਰਦੇ, ਇਹਨਾਂ ਨੂੰ ਥੋੜਾ ਪਤਾ ਭਾਜੀ ਕੀ ਚੀਜ਼ ਆ। ਮੈਂ ਇਹਨਾਂ ਨੂੰ ਇਹੀ ਕਹਿਣਾ ਬਾਊ ਜੀ, ਬਾਊ ਜੀ ਆ ਬਾਊ ਜੀ ਹੁਣੀ ਇੰਨੇ ਚ ਚੌੜੇ।
ਬਾਊ ਜੀ, ਬਾਊ ਜੀ ਕਹਿੰਦੇ ਪਹੁੰਚ ਗਏ ਇੱਥੇ, ਪਾਲੇ ਹੁਣੇ ਵੀ ਸਾਰੇ।
ਨਾਸ਼ਤਾ ਸ਼ਾਸ਼ਤਾ ਚੱਕ ਲੈਨੇ।
ਬਾਬੇ ਗੱਲਬਾਤ ਆ ਪੂਰੀ ਓਕੇ ਆ। ਚੰਨੀ ਕੈਮਰਾ ਚੰਨੀ ਨੇ ਚੱਕਿਆ ਜੀ ਕਹਿੰਦੇ।
ਉਹ ਮੈਂ ਕਿਹਾ ਡਾਕਟਰ ਜੇ
ਆ ਬਾਈ ਸਾਨੂੰ ਕਹਿੰਦਾ ਗਾਈਡ ਕਰਦਾ। ਕਿੱਦਾਂ ਬਾਈ
ਕਿਵੇਂ ਗਾਈਡ ਕਰ ਰਿਹਾ ਏ?
Three hundred rupees, three hundred.
ਹੈ? ਚੱਲ ਉਹ ਤਾਂ ਕੋਈ ਗੱਲ ਨਹੀਂ। ਲਓ ਜੀ ਇਧਰੋਂ ਮਿਲਦੀਆਂ ਟਿਕਟਾਂ ਛਟਕਾਂ। ਉਹ ਕਿੱਧਰ ਗਏ? ਉਹ ਲੈ ਫੋਟੋਗ੍ਰਾਫੀ
ये वीर जी हमारे जो है पंजाब से आए हैं। मैं इनका जो है गाइड हूँ। मेरा नाम है अक्षय शर्मा और ये जो दीवाने आम को जो है विजिट कर रहे हैं।
ਬਹੁਤ ਵਧੀਆ ਹੈ ਬਾਈ, ਐਨ ਓਕੇ ਰਿਪੋਰਟ ਆ। ਬਾਈ ਮਿਲਿਆ ਸਾਨੂੰ, ਇਹ ਲੱਗਾ ਹੈ ਘਮਾਉਣ ਬਾਈ, ਸਾਰਾ ਘਮਾਉਣਾ ਸਾਨੂੰ ਹੁਣ ਤਾਂ।
ਨਹੀਂ ਤਾਂ ਅਸੀਂ
ਹਾਂ, ਨਹੀਂ ਤਾਂ ਅਸੀਂ ਘੁਮਾ ਲੈਣਾ ਫੜ ਕੇ।
वीर जी सबसे आप हाँ सबसे पहले आपका जो है welcome है।
ਬਾਈ ਜੀ ਲੱਗੇ ਦੱਸਣ ਆਪਾਂ ਨੂੰ। ਹਾਂਜੀ,
मेरा नाम है अक्षय शर्मा और जिस पैलेस को आप विजिट करने आए उसे अंबर पैलेस बोला जाता है। डाउन साइड में जो है अंबिकेश्वर शिव जी का टेम्पल है, इन साइड में काली माँ का मंदिर है, ठीक है। तो अंबिकेश्वर शिव जी के मंदिर के नाम पर और माँ अंबिका के मंदिर के नाम पर इस पैलेस का नाम अंबर पैलेस नाम रखा गया था। फिफ्टीन एटी नाइन में जो है इस पैलेस का फाउंडेशन रखा गया था नींव। Then sixteen century में कंस्ट्रक्शन वगैरह बनना चालू गया था पैलेस। सेवनटीन ट्वेंटी में कंप्लीट हो गया था। तो इस पैलेस को बनने में एक सौ सैंतीस साल लगा था और तीन जनरेशन ने इसे मिलकर कंप्लीट किया था।
ਇੱਕ ਸੌ ਸੈਂਤੀ ਸਾਲ ਲੱਗੇ ਸੀ।
सैंतीस साल लगे थे, ठीक है।
ਅੱਛਾ,
तो दो जो सेकंड और थर्ड पार्ट विजिट करने चल रही है अपन, वो मिर्जा जय सिंह फर्स्ट के थ्रू जो है कंस्ट्रक्शन किया गया है। फोर्थ पार्ट है मानसिंह पैलेस।
ਮੇਰੇ ਇੱਥੇ ਕੋਈ ਰਾਜਾ
ਠੀਕ ਹੈ।
ये ये हाँ ये राजा थे ना, लास्ट किंग अभी भी प्रेजेंट है सिटी पैलेस में।
ਰੂਜਾ ਵੀ ਆਇਆ ਸੀ।
जो सिटी पैलेस है ना अपने जो है लास्ट किंग है पद्मनाभ सिंह राजपूत राजा थे यहाँ पे थे, ठीक है।
ਹਾਂ ਹਾਂ, ਠੀਕ ਹੈ, ਰਾਜਪੂਤ ਰਾਜਾ, ਓਕੇ,
हाँ तो ये जो है ये सेकंड पार्ट, इसको सेकंड कोर्टयार्ड बोलते हैं, दीवाने आम। यहाँ पे जो है बीच में राजा महाराजा बैठा करते थे, एक एक प्लेयर्स के पास जो है मंत्री बैठा करते थे।
ਠੀਕ ਆ। ਇੱਥੇ ਉਹ ਠੀਕ ਹੈ,
नीचे इतने यहाँ पे जो है नीचे जो है कॉमन पीपल्स बैठा करते थे, आम जनता की जो है प्रॉब्लम वगैरह सॉल्व की जाती थी राजा के थ्रू, ठीक है। तो ये सेकंड पार्ट है दीवाने आम।
ਉਹ
ये जालीदार जो देख रहे हैं इसको बोलते हैं डाइनिंग हॉल। डाउन साइड में रॉयल फैमिली का किचन एरिया है और जिस गेट को आप देख किचन एरिया और जिस गेट को आप देख रहे हैं ये जो है गणेश पोल गेट है।
ਠੀਕ ਹੈ, ਠੀਕ ਆ। ਕਿਚਨ ਆ ਥੱਲੇ।
गणेश जी का जितना पेंटिंग देख रहे हैं इसको इंग्लिश में बोलते हैं फ्रेस्को पेंटिंग, हिंदी में बोलते हैं मीनाकारी, ठीक है।
ਓ ਠੀਕ ਹੈ, ਮੀਨਾਕਾਰੀ।
तो मीनाकारी की गई है।
ਥਰਡ ਪਾਰਟ ਚ ਐਂਟਰੀ ਕਰ ਗਏ ਆ ਦੀਵਾਨੇ ਹਾਲ ਚ। ਇਹਨੂੰ ਦੀਵਾਨਾ ਹਾਲ ਕਹਿੰਦੇ ਆ, ਅਮਰ ਪੈਲਸ। ਵਿਊ ਬੜਾ ਘੈਂਟ ਆ, ਬਹੁਤ ਜ਼ਿਆਦਾ ਘੈਂਟ ਆ ਵਿਊ, ਪੂਰਾ ਘੈਂਟ ਆ। ਚੰਨੀ ਵਿਊ ਪਾਲੇ ਹੈ। ਹਰਪ੍ਰੀਤ ਓਕੇ ਆ?
ਆਓ ਆਓ, ਗੇੜਾ ਮਾਰੋ ਯਾਰ, ਕੋਈ ਗੱਲ ਨਹੀਂ।
ਓਕੇ ਓਕੇ, ਐਨ ਪੂਰਾ। ਆਓ ਬਾਬਿਓ,
ਤੁਸੀਂ ਆਉਂਦੇ ਜਾਂਦੇ ਰਹਿੰਦੇ ਹੁੰਦੇ ਆ, ਬੜੀ ਨਹੀਂ ਕਰੀ ਦੀ ਹੁੰਦੀ।
ਓਕੇ ਆ ਨਾ?
ओके, अंबर पैलेस
ਇਹ ਅਮਰ ਪੈਲਸ ਆ ਨਾ, ਇਹ ਅੰਬਰ ਪੈਲਸ, ਇਹ ਹੈਗਾ ਦੀਵਾਨੇ ਹਾਲ ਖਾਸ।
दीवाने खास।
ਤੇ ਰਾਜਾ ਰਹਿੰਦਾ ਸੀਗਾ ਤੇ ਦੋ ਰਾਣੀਆਂ, ਗੱਭੇ ਰਾਜਾ, ਦੋਏ ਆਲੇ ਦੁਆਲੇ ਦੇ। ਦਿਨੇ ਤਾਰੇ ਦਿਖਾਉਣ ਲੱਗਾ ਭਾਜੀ, ਕਹਿੰਦਾ ਦਿਨੇ ਤਾਰੇ ਆਪਾਂ ਦੇਖੇ ਨੇ ਜੀ ਕਦੇ। ਕਿੱਦਾਂ ਭਾਜੀ ਦਿਨੇ ਤਾਰੇ?
टॉर्च ऑन करो
ਆ ਆ। ਅੱਛਾ, ਦਿਨੇ ਤਾਰੇ ਆ ਦੇਖੋ ਜੀ, ਟਾਰਚ ਆ ਲੈ, ਟਾਰਚ ਜਗਾਈ ਆ।
ऑयल लैंप वगैरह जलते थे, रिफ्लेक्शन,
ਆਹ ਦੇਖੋ ਜੀ, ਥੱਲੇ ਜੋ ਬਾਲਤਾ ਤਾਂ ਆਹ ਦੀਦੇ ਆ ਤਾਰੇ ਦਿਨੇ। ਆ ਆ ਜੀ ਬਸ ਆਹ ਲਓ।
तो रिफ्लेक्शन मार के जो है तारों की तरह जगमगा होता था। तो रानी को ऐसा लगता था खुले आसमान के नीचे रानियां बैठी है या सो रही है, ठीक है। तो ये शीश महल है, सबसे बड़ा विश्व का शीशे का महल है ये, ठीक है।
ਓ
ओरिजिनल ओरिजिनल शीश महल है ये, ठीक है।
ਵਿਸ਼ਵ ਦਾ ਸਭ ਤੋਂ ਬੜਾ ਸ਼ੀਸ਼ ਮਹਿਲ ਆ ਇਹ। ਆਹ ਲਓ ਜੀ, ਕੀ ਕੀ ਆ ਦੇਖ ਲਓ।
ਕਹਿੰਦਾ ਰਾਣੀ ਹੈਵੀ ਸੀਗੀ ਤਾਂ ਕਰਕੇ ਵੀਲ ਚੇਅਰ ਦਾ ਕੰਮ ਕੀਤਾ ਇੱਧਰ ਨੂੰ ਆਉਂਦਾ।
ਰਾਣੀ ਭਾਰੀ ਸੀਗੀ ਤਾਂ ਕਾਤੇ ਕੀ ਕੀਤਾ?
ਵੀਲ ਚੇਅਰ ਵਾਂਗ ਬਣਾਇਆ ਯਾਰ।
ਅੱਛਾ, ਵੀਲ ਚੇਅਰ, ਉਹ ਅੱਛਾ,
ਆ ਯਾਰ
ਵਾਹ ਬਈ ਵਾਹ।
ਰਾਣੀ ਰਾਜ ਜੱਦੀ ਪੁਸ਼ਤੀ ਆ।
ਗੱਲਬਾਤ ਪੂਰੀ ਯੈਸ ਆ ਜੀ, ਪੂਰੀ
ਗੱਲਬਾਤ ਪੂਰੀ।
ਐਨ ਵਧੀਆ ਆ ਜੀ ਇਦਾਂ ਜੀ। ਪਾਲਾ ਜੀ ਹੋਇਆ ਮੋਰੇ ਦੂਰਬੀਨ ਲਈ।
ਉਹ ਕਹਿੰਦਾ ਵੀਹ ਰੁਪਏ ਦੇਣੇ ਆ।
ਚੱਲ ਵੀ ਪਾਲੇ, ਕੋਈ ਨਾ, ਦੋਵਾਂ ਵੀਹ ਰੁਪਏ ਦੇਖੋ,
ਯਾਰ ਕੀ ਉਹ ਤਾਂ ਮੈਨੂੰ ਅੱਖਾਂ ਨਾਲ ਵੀ ਦੀਂਦਾ ਵਾ।
ਕਿਆ ਪਤਾ ਕੋਈ ਜ਼ਿਆਦਾ ਖਾਸ ਦੀਂਦਾ ਹੋਵੇ।
ਉਹ ਜਿਆਦੇ ਖਾਤਰ ਉੱਥੇ ਰਾਣੀ ਦੀ ਨਹੀਂ ਹੁਣ।
ਉਹ ਮਾਮਾ ਦੇਖ ਰਹੇ, ਜ਼ੋਰ ਪੂਰਾ ਲਾਇਆ ਉਸਤਾਦ ਨੇ। ਆ ਖੁੱਦਾ ਬੰਦ ਕਰ ਲਾ ਬੇਟੇ।
ਇਹ ਚੰਨੀ ਦਾ ਭਰਾ ਸੀਗਾ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਇੱਥੇ ਰਹਿ ਗਿਆ ਸੀਗਾ, ਉਹ ਹੁਣ ਉਹ
ਲਓ ਜੀ ਦੇਖੋ ਵਿਊ।
ਇਹ ਪਾਲਾ ਆਇਆ ਨਵੇਂ ਚ।
ਰਾਜੇ ਮਹਾਰਾਜੇ ਦਾ ਚੰਗਾ ਕੋ ਸਾਂਭਿਆ ਹੀ ਨਹੀਂ ਉਹ।
ਰਾਜਾ ਮਹਾਰਾਜਾ ਚੜਦੇ ਚੁੜਦੇ ਕਿੱਦਾਂ ਸੀ ਇੱਥੋਂ? ਔਖਾ ਹੀ ਆ ਨਾ ਉਦਾਂ।
ਬਾਬੇ ਚੜ੍ਹਦੇ ਚੱਕ ਕੇ ਚੜਾਉਂਦੇ ਨੇ ਰਾਜੇ ਮਹਾਰਾਜੇ ਨੂੰ।
ਚਲੋ
ਬਾਬਾ ਤੈਨੂੰ ਸਾਰਾ ਕੁਝ ਪਤਾ, ਤੂੰ ਇਹ ਦੱਸ ਰਾਜੇ ਨੇ ਖਜ਼ਾਨਾ ਕਿੱਥੇ ਰੱਖਿਆ ਹੋਇਆ ਸੀ?
ਹਾਂ,
खजाना वगैरह जो है क्या नाम से जो है उसके जयगढ़ फोर्ट में रखा हुआ है।
ਅੱਛਾ ਜੈਕਟ ਫੋਰਟ ਚ ਆ ਖਜ਼ਾਨਾ।
ਬਾਬੇ ਕਾਲੀ ਹੁੰਦੀ।
वो जो है क्या नाम से इमरजेंसी लगा था ना एक बार इंदिरा गांधी और जो है वो जो
ਹਾਂ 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 ਹਾਂ,
ਇੱਥੇ ਉੱਥੇ ਦੱਬਿਆ ਤੇ ਕਦੀ ਗੱਲਬਾਤ ਨਹੀਂ ਹੋਈ ਇੱਥੇ ਰਾਜੇ ਨਾਲ, ਫਿਰ ਰਾਜੇ ਨੇ ਇੱਥੇ
वो जयगढ़ वो रहा जयगढ़ फोर्ट, वहां पे उत्तर रखा है जो इमरजेंसी लगा था ना।
ਅੱਛਾ ਇੱਧਰ ਆ ਜੀ ਖਜ਼ਾਨਾ ਰੱਖਿਆ। ਚਰਪ੍ਰੀਤ ਵੀ ਲੱਗਾ ਆ। ਉਹ ਤੈਨੂੰ ਕਿਆ ਹੋਈ ਜਾਂਦਾ
ਬਾਬਾ ਰਾਜੇ ਨੇ ਮੋਢਾ ਫੜਿਆ, ਕਹਿੰਦਾ ਖਜ਼ਾਨਾ ਇੱਥੇ ਹੀ ਆ, ਕਹਿੰਦਾ ਤੁਸੀਂ ਤੁਹਾਡੇ ਪ- ਹੱਕ 'ਚ ਹੈਗਾ, ਕਹਿੰਦਾ ਦੇਖ ਲਓ ਕਿਤੇ।
ਇੱਥੇ?
ਆਹੋ ਆਹੋ
ਉਹ ਇੱਥੇ ਮੋਟਾ ਕਹਿੰਦਾ, ਉਹ ਦੇਖੀ ਤੇਰੇ ਵੱਲੋਂ ਤਾਂ ਨਹੀਂ ਆ ਗਿਆ ਰਾਜਾ ਹੁਣ।
ਮੋਢਾ ਖਿੱਚਿਆ, ਕਹਿੰਦਾ ਕਾਕਾ
ਚੰਨੀ ਤੇਰੇ, ਉਹ ਚੰਨੀ ਦੇ ਇਰਾਦੇ ਠੀਕ ਨਹੀਂ ਲੱਗਦੇ ਖਜ਼ਾਨੇ ਵੱਲ ਹੋਇਆ ਜਿਹੜਾ ਇਹ ਚ- ਚੰਨੀ ਫਸ ਕਰ
ਉਹ ਪਤਾ ਮੋਢਾ ਖਿੱਚ ਕਹਿੰਦਾ ਕਹਿੰਦਾ ਕਾਕਾ ਖਜ਼ਾਨਾ ਤੁਹਾਡੇ ਹਿੱਸੇ ਆਇਆ ਹੈ, ਕਹਿੰਦਾ ਤੁਸੀਂ ਚੱਲੇ।
ਲੈ। ਫੇਰ ਨਹੀਂ ਅੱਜ ਮੰਨਦੇ ਚੋਬਰਾ, ਫੇਰ ਨੀ।
और बात पे रानियां जो होती थी वो यहाँ पे खुले में ना आती थी, क्यों? क्योंकि ये लेडीज अपार्टमेंट है, जेंट्स वगैरह अलाउड होते नहीं।
ਉਹ ਅੱਛਾ ਲੇਡੀਜ਼ ਡਿਪਾਰਟਮੈਂਟ।
ये मान सिंह का पैलेस है। मान सिंह की जो है ट्वेल्व वाइफ थी, ठीक है, मेरे बारह वाइफ थी, तो बारह रानियों को कैसे एडजस्ट किया गया था? East west north south four direction में थ्री थ्री अपार्टमेंट बना रखा, three three six three nine three twelve ऐसे ट्वेल्व। ये बारह रानी मान सिंह जी के राशि के हिसाब से
ਬਾਰਾਂ ਰਾਣੀਆਂ ਸੀ ਮਾਨ ਸਿੰਘ ਜੀ।
ਜਾਣੀ ਇੱਥੋਂ ਪਰੰਪਰਾ ਸ਼ੁਰੂ ਹੋਈ ਉਹ ਆ ਵੀ ਦੋ ਦੋ ਰੱਖ ਤਿੰਨ ਤਿੰਨ ਰੱਖ।
बारह रानी रख रखे थे। राशि के हिसाब से टोटल राशि की टोटल राशि कितनी होती है?
ਮਤਲਬ ਮੈਂ ਵੀ ਦੋ ਤਿੰਨ ਵਿਆਹ ਕਰਾਵਾਂ, ਰਾਜੇ ਮਹਾਰਾਜੇ ਲਈ ਫੀਲ ਲਈਏ।
ਹਾਂ ਇਹ ਲੈਣੀ ਚਾਹੀਦੀ ਆ।
ਹਾਂ
टोटल राशि कितनी होती है? बारह होती है ना, तो बारह राशियों के हिसाब से रानी रख रखी थी।
ਹਾਂ
जो राशि हाथ में चलती थी वो उसी रानी के साथ रखा करते थे।
ਭਰਾਵਾ ਨਾ ਨਾ ਦੱਸ, ਇੱਥੇ ਸਾਰੇ ਛੜੇ ਛਵਾਟ ਆ, ਇਹ ਨਹੀਂ ਵੀ ਬਾਰਾਂ ਬਾਰਾਂ ਗਹਿਣੀਆਂ ਹੀ ਰੱਖਣੀਆਂ।
ਬਾਰਾਂ ਨਹੀਂ
ਹੋਰ
इसको इसको
ਕਸਮੇ ਦੋ ਤਿੰਨ ਮਹਿਲ ਬਹੁਤ ਆ, ਏਦਾਂ ਦਾ ਮੈਂ ਮਹਿਲ ਬਣਾਉਂਗਾ ਉਹਨਾਂ ਲਈ।
ਹਾਂ, ਆ ਜਾਓ ਫੇ।
एडजस्ट किया गया था ईस्ट वे, वेस्ट नॉर्थ और साउथ। तो थ्री जो है फोर डायरेक्शन में थ्री थ्री, हाँ हाँ फोर डायरेक्शन में ये फर्स्ट रानी का अपार्टमेंट देखिए, ये सेकंड रानी का अपार्टमेंट, ये थर्ड, तो three three six three nine और थ्री ट्वेल्व।
ਅੱਛਾ ਚਾਰੇ ਪਾਸੇ ਰਾਣੀਆਂ ਦਾ ਹੀ ਆ ਇਹ ਇਹ ਬੋਮਨ ਹਾਲ ਆ। ਹਾਂ ਠੀਕ ਆ,
ऊपर वो मान सिंह जी का बेडरूम है।
ਉਹ ਠੀਕ ਆ,
गैलरी के थ्रू होते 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 सीक्रेटली रानी के
ਠੀਕ ਹੈ।
ਯਾਰ ਜਾਣੀ ਮੈਂ ਕਹਿੰਦਾ ਮਤਲਬ ਸਾਰੀਆਂ ਰਾਣੀਆਂ ਇਦਾਂ ਕਰਦੀਆਂ ਮਾਨ ਸਿੰਘ ਮਾਨ ਸਿੰਘ ਮਾਨ
मान सिंह है। स्टेट सीढ़ी के
ਹਾਂ
ਆ ਗਿਆ ਆ ਗਿਆ ਸਾਡਾ ਰਾਜਾ ਆ ਗਿਆ।
थ्रू जो है इस
ਦੇਖ ਲਓ ਜੀ ਕਿਆ ਟਾਈਮ ਸੀਗਾ ਉਦੋਂ, ਬਹੁਤ ਟਾਈਮ।
स्टेट सीढ़ी के थ्रू जो
ਅੱਜ ਕੱਲ
ਮਾਮਾ ਕੀ ਪਤਾ ਕੀ ਪਤਾ ਤੁਹਾਡੇ ਨਾਲ ਮਾਨ
है रानियों के रूम में आ गए।
ਉਹ ਪਾਲੇ
ਸਿੰਘ ਤੁਰਦਾ ਹੋਵੇ, ਪਤਾ ਥੋੜਾ ਹੁੰਦਾ।
ਭਾਜੀ ਅੱਜ ਕੱਲ ਤੇ ਮਾਨ ਸਿੰਘ
ਹਾਂ, ਆਹ ਜਿਹੜੀ ਫੀਲਿੰਗ ਲਈ ਨਾ, ਆਹ ਫੀਲਿੰਗ ਜਾਇਜ਼ ਆ।
ਇੱਕ ਵੀ ਨਹੀਂ ਮਿਲਦੀ
ਮਾਨ ਸਿੰਘ
ਅੱਜ ਕੱਲ ਤਾਂ, ਇੱਕ ਵੀ ਨਹੀਂ ਮਿਲਦੀ।
ਮਾਨ ਸਿੰਘ
बारह रानियों में लड़ाई हो जाता था तो बारह दरी में सॉल्व करते थे, बीच में राजा बैठते थे,
ਯਾਰ ਸਵਾਲ ਵੀ ਯਾਰ ਨਾ ਕਹਿ
ਇੱਥੇ
बारह रानियों का प्रॉब्लम सॉल्व करते थे।
ਇੱਕ ਇੱਕ ਛੱਡਦੇ ਆਵੇ ਰਾਣੀਆਂ ਨੇ ਟਿਕਾ ਜਾਣਾ ਯਾਰ।
ਬਾਬੇ ਬਹੁਤ ਆ ਤਾਂ ਹਿਸਟਰੀ ਦੇਖ ਤੂੰ ਹਨਾ, ਕਿੱਦਾਂ ਰਾਜੇ ਮਹਾਰਾਜਿਆਂ ਦੀਆਂ ਆ।
ਓਏ ਬਾਰਾਂ ਰਾਣੀਆਂ ਚ ਕੀ ਲੜਾਈ ਹੁੰਦੀ ਸੀ ਉਦਾਂ ਉਸ ਸਮੇਂ?
ਆਹ ਇੰਨੀ ਲੜਾਈ, ਉਦੋਂ ਕਿਹੜਾ ਫੋਨ ਹੁੰਦੇ ਸੀ, ਮੋਬਾਈਲ ਹੁੰਦੇ ਸੀ, ਮੇਕਅਪ ਹੁੰਦਾ ਸੀ, ਕੋਈ
ਸ਼੍ਰੀ ਬਰਾੜ ਹੋਣੀ ਇੱਧਰ ਹੀ
ਓ ਨਹੀਂ ਨਹੀਂ, ਉਹ ਮੇਕਅਪ ਵਗੈਰਾ ਹੁੰਦਾ ਸੀ, ਮੇਕਅਪ ਵਗੈਰਾ ਹੁੰਦਾ ਸੀ।
ਸੁਰਖੀ ਬਿੰਦੀ, ਉਹ ਤਾਂ ਆਪਣਾ ਆਪੇ ਲੈ ਜਾਂਦੇ ਹੋਣੇ।
ਸ਼੍ਰੀ ਬਰਾੜ ਦਾ ਫਿਰ ਝੂਠਾ ਹੀ ਗਾਣਾ ਗਾਤਾ।
ਮੇਕਅਪ ਤੈਨੂੰ ਪਤਾ ਵਾ ਕੁੜੀਆਂ ਦਾ ਸ਼ੁਰੂ ਤੋਂ ਵਾ।
ਅੰਮੀ ਉਹਨੇ ਰੱਖੀਆਂ ਨੇ ਸੱਤ ਰਾਣੀਆਂ।
ਆਹੋ, ਸ਼੍ਰੀ ਬਰਾੜ ਨੇ ਝੂਠਾ ਗਾਣਾ ਗਾਤਾ। ਇੱਧਰ ਦੇ ਤਾਂ ਮਾਨ ਸਿੰਘ ਨੇ ਰੱਖੀਆਂ ਬਾਰਾਂ ਰਾਣੀਆਂ, ਇੱਦਾਂ ਕਹਿਣਾ ਚਾਹੀਦਾ ਸੀ ਉਹਨੂੰ।
ਮਾਨ ਸਿੰਘ ਉੱਪਰ ਸੀ, ਮਾਨ ਸਿੰਘ ਉੱਪਰ ਸੀ।
ਮਾਨ ਸਿੰਘ ਉੱਪਰ ਆ।
ਆ ਜਾਓ ਜੀ, ਹੁਣ ਦੇਖੀਏ।
ਆ ਆ ਮੇਰੀ ਤੋਪ ਆ ਦੇਖੀ, ਐਵੇਂ ਇੱਕੋ ਹੀ ਆ।
ਆਹ ਤੋਪਾਂ ਵੀ ਲਾਈਆਂ ਜੀ।
ਇੱਕੋ ਹੀ ਹੈ ਮਾਮਾ, ਉਹ ਇੱਧਰ ਆ।
ਇੱਕੋ ਹੀ ਆ ਮੰਮਾ ਤੋਹਫਾ ਪਾ ਕੇ ਮੈਂ ਤਾਂ ਲੈਟਾਂ ਆ।
ਉਹ ਮੇਰੀ ਤੋਪ
ਲਓ ਜੀ ਬਾਬਿਓ, ਆਹ ਜੇਲ੍ਹ ਸੀਗੀ ਉਦੋਂ ਤੇ ਹੁਣ ਇੱਥੇ ਕਿਆ ਬਣਾਤਾ।
ਅੱਜ ਆਪਾਂ ਅੱਜ ਆਪਾਂ ਮਾਨ ਸਿੰਘ ਦੇ ਖੂਹ ਤੋਂ ਪਾਣੀ ਪੀਣਾ। ਤੈਨੂੰ ਪਤਾ ਆਪਾਂ ਵੀ ਬਾਰਾਂ ਰਾਣੀਆਂ ਸਾਂਭਣੀਆਂ।
ਆ ਦੇਖੀ, ਐਵੇਂ ਆ ਦੇਖੀ, ਮਾਨ ਸਿੰਘ ਦਾ ਖੂਹ ਦਿਖਾ ਲਿਓ ਅੱਜ ਮਾੜਾ ਜਿਹਾ।
ਅੱਜ ਉਹਦੇ ਖੂਹ ਤੋਂ ਪਾਣੀ ਪੀਣਾ ਸੀ ਆਪਾਂ।
ਆ ਦੇਖੋ ਜੀ, ਇਹ ਆਪਣੇ ਮਾਨ ਸਿੰਘ ਜੀ ਦਾ ਖੂਹ, ਇਹ ਤੁਸੀਂ ਦੇਖ ਸਕਦੇ ਆ।
ਆਹ ਇਹ ਖੂਨ ਚੱਕ ਕੇ, ਇਹ ਖੂਹ ਚੱਕ ਕੇ ਲਾਤਾ ਸੀ।
ਆਪਾਂ ਇੱਥੋਂ ਪਾਣੀ ਪੀਣਾ ਵਾ।
ਇੱਥੋਂ ਪਾਣੀ ਪੀਓ, ਬਾਰਾਂ ਰਾਣੀਆਂ ਰੱਖੋ।
ਤੂੰ ਇੱਥੋਂ ਇੱਥੋਂ ਸੀਗਾ।
ਇੱਥੋਂ ਪਾਣੀ ਪੀਓ, ਬਾਰਾਂ ਰਾਣੀਆਂ ਰੱਖੋ।
ਮਾਨ ਸਿੰਘ ਜਿੰਦਾਬਾਦ। ਹੁਣ ਬਾਰਾਂ ਰਾਣੀਆਂ ਆਉਣਗੀਆਂ ਆਪਣੀਆਂ ਵੀ।
ਬਾਰਾਂ ਰਾਣੀਆਂ ਆਉਗੀਆਂ ਹੁਣ ਤਾਂ ਫੇਰ ਮਾਨ ਸਿੰਘ ਦੀ ਸੋਚ ਤੇ ਪਹਿਰਾ ਦਿਆਂ ਦੇ
ਜੋਤੀ ਤੂੰ
ਉਹ ਮਾਨ ਸਿੰਘ ਪਾਣੀ ਤਤਾ ਹੀ ਪੀ ਗਿਆ,
ਖਲੋਤੇ।
ਜੋਤੀ ਜੋਤੀ ਪਾਣੀ ਤੂੰ ਨਾ ਪੀ, ਤੈਂ ਬਹੁਤ ਗਾਲਾਂ ਖਾਣੀਆਂ ਸਾਰਿਆਂ ਤੋਂ, ਬਾਰਾਂ ਰਾਣੀਆਂ ਰੱਖਦੇ ਨੇ
ਠੰਡਾ ਹੈ ਹੀ ਨਹੀਂ। ਹਾਂ, ਸੱਚੀ ਗੱਲ ਆ।
ਯਾਰ। ਸਾਡੇ ਲਈ ਜਾਇਜ਼ ਆ, ਤੈਨੂੰ ਬਹੁਤ ਗਾਲਾਂ ਪੈਣੀਆਂ।
ਆਓ ਤਾਂ ਪੀ ਲਓ ਯਾਰ।
ਅੰਮੀ ਉਹਨੇ ਰੱਖੀਆਂ ਨੇ ਬਾਰਾਂ ਰਾਣੀਆਂ।
ਜੋਤੀ ਨੇ ਰੱਖੀਆਂ ਬਾਰਾਂ ਰਾਣੀਆਂ।
ਉਹ ਕਿੱਦਾਂ ਫਿਰ, ਕਿੱਦਾਂ ਬਲੌਕ ਲਿਓ ਫਲ ਚੱਲ ਆਉਂਦਾ ਵਾ।
ਸਾਰੀ ਗੱਲ ਨੂੰ ਸੀਰੀਅਸ ਨਾ ਲਿਓ, ਜਸਟ ਚਿਲ ਬੇਬੀ।
ਗੱਲਬਾਤ ਹੁੰਦੀ, ਤੁਹਾਨੂੰ ਪਤਾ ਨਾ, ਤੁਹਾਨੂੰ ਪਤਾ ਨਾ ਕੁਛ ਨਹੀਂ।
ਤੂੰ ਥੱਕ ਗਿਆ, ਕਿਆ ਹੋਇਆ?
ਇਹ ਭਾਈ ਭਾਈ ਕਹਿੰਦਾ ਨਾ, ਇਹ ਭਾਈ ਕਹਿੰਦਾ ਨਾ
ਹਾਲੇ ਦਾ ਹਾਲੇ ਦਾ ਪੁੱਤ ਤੈਨੂੰ ਘੁਮਾਉਣਾ ਆ, ਤੈਂ ਕਰਨਾ ਕੱਲ ਨੂੰ ਕਹਿਣਾ ਮੈਂ ਲੱਤਾਂ ਵੱਲੋਂ।
मैं वेट कर रहा हूँ।
ਨਾ ਨਾ, ਵੇਟ ਤੂੰ ਬਹੁਤ ਕਰਦਾ ਆ।
ਦੇਖੀ
ਉਹ ਬੱਸ ਕਰ ਹੁਣ, ਚੌਦਾਂ ਰਾਣੀਆਂ
ਬਸ ਕਰ,
ਉਹ ਇੱਧਰ ਤਾਂ ਮਾਨ ਸਿੰਘ
ਰੱਖਣੀਆਂ।
ਤੈਂ ਹੁਣ ਚੋਈ ਬਣਾਉਣੀ ਆ ਬਾਰਾਂ ਤੋਂ।
ਦਾ ਕੋਈ ਮੈਂ ਕਹਿੰਦਾ ਲੈ
ਇਹ ਸੀਰੀਅਸ ਲੈ ਗਿਆ ਬਾਰਾਂ ਰਾਣੀਆਂ।
ਮਾਮਾ ਹੁਣ ਬਾਰਾਂ ਬੁੱਕਾਂ ਪੀਣੀਆਂ ਪੈਣੀਆਂ ਤਾਂ ਹੀ ਬਾਰਾਂ ਰਾਣੀਆਂ ਪੂਰੀਆਂ ਹੋਣੀਆਂ ਸੀ।
ਇਹਨੇ
ਬਸ।
ਕਹਿੰਦਾ ਘੱਗਰੇ ਘੱਗਰੇ।
ਇਹ ਰਾਣੀਆਂ ਦੇ।
ਆਹੋ,
ਲਓ ਜੀ,
ਮੈਨੂੰ ਪਤਾ ਲੱਗਾ ਤੇਰਾ ਵਿਆਹ ਨਹੀਂ ਹੁੰਦਾ, ਘੱਗਰਾ ਲੈ ਜਾ। ਅੱਛਾ, ਲੈ ਕੇ ਆਇਆ ਵੀ ਜਿਹਦਾ ਵਿਆਹ ਨਹੀਂ ਹੁੰਦਾ ਘੱਗਰਾ ਲੈ ਜਾ। ਆਹ ਲੈ ਲਓ ਵੀ ਰਜਾਈ ਲੈ ਲਓ, ਦੂਏ ਵਾਲੀ ਪਾਊਚ ਵਾਲੀ ਰਜਾਈ, ਰੁਮਾਲ ਚ ਬੰਨੀ ਉਹ ਰਜਾਈ।
ਲਓ ਜੀ, ਆਹ ਇੱਥੇ ਬਣਿਆ ਹੈ ਜੀ।
ਇਹ ਤਾਂ ਮੈਂ ਕਾਚੇ ਚ ਪਾ ਕੇ ਲੈ ਜਾਵਾਂ ਤੁਹਾਨੂੰ।
ਇਹ ਆ ਜੀ ਰਜਾਈ ਹੈ।
ਕਿੱਦਾਂ ਲੱਗਾ ਮੁੰਡਿਓ ਫਿਰ ਕਿਲਾ?
ਬਾਬੇ ਕਿਲੇ ਦੀ ਤਾਂ ਗੱਲਬਾਤ ਮੈਂ ਕਿਹਾ ਪੂਰੀ ਐਂਡ ਸੀਗੀ।
ਉਹਦੇ ਬਾਅਦ ਤੁਹਾਨੂੰ ਨਾ ਆਪਾਂ ਜਿਹੜੇ ਨਹੀਂ ਪਹੁੰਚ ਸਕਦੇ ਉਹਨਾਂ ਨੂੰ ਆਪਾਂ ਬਲੌਗ 'ਚ ਕਿਲੇ ਦਿਖਾ ਦੇਣੇ ਸਾਰੇ,
ਐਂਡ ਕਰਾਤਾ ਪੂਰਾ, ਦਿਖਾਈ ਜਾਣਾ
ਵਾਹ,
ਕਿੱਦਾਂ ਆ।
ਨਾਲੇ
ਇਹ ਚੰਨੀ ਦੇ
ਠੀਕ ਆ,
ਹਿਸਟਰੀ।
ਭਰਾ ਬਹੁਤ ਮਿਲੇ ਆਪਾਂ ਨੂੰ, ਚੰਨੀ ਦੇ ਭਰਾ ਬਹੁਤ ਮਿਲੇ।
ਗੱਲਬਾਤ ਬਹੁਤ ਓਕੇ ਆ ਜੀ। ਅੱਛਾ ਸੇਨਾ ਕੋਈ ਗੱਲ ਨਹੀਂ, ਬਹੁਤ ਓਕੇ ਰਿਪੋਰਟ ਆ ਬਾਬੇ।
ਰਿਸ਼ਤੇਦਾਰ ਇੱਕ ਤਾਂ ਬਹੁਤ ਸੀ ਇਹਨਾਂ ਦੇ ਸੇਨਾ
ਤੁਹਾਨੂੰ ਆਪਾਂ ਹੁਣ ਬਲੌਗ 'ਚ ਤੁਹਾਨੂੰ ਰੋਜ਼ ਥੈੜ ਥੈੜ ਕਿਲੇ ਵਾਲੇ ਜੈਪੁਰ ਦਿਖਾ ਦੇਣਾ, ਜੋਧਪੁਰ ਜਾਵਾਂਗੇ ਜਿੰਨਾ ਜਿੰਨਾ ਵੀ ਗਏ।
ਸਾਰਾ ਹੀ ਜੈਪੁਰ ਸਾਰੇ
ਉਹ ਉਹ ਪਿਆਸ ਬਹੁਤ ਲੱਗ ਗਈ ਆ ਵੀ ਪੀ ਕੇ ਜਾਇਓ ਤੁਸੀਂ।
ਤੇ ਕਿਲਾ ਵਧੀਆ ਸੀ ਬਾਬੇ, ਕਿਲਾ
ਕਿਲਾ ਤਾਂ
ਉਹ ਬੰਦਾ ਵਾ ਸਰਾ।
ਬਣ ਲਿਆ।
ਤੇਰਾ।
ਗੱਲਬਾਤ ਪੂਰੀ ਓਕੇ। ਵਿਜ਼ਿਟ ਕਰੋ ਜਦੋਂ ਵੀ ਆਉਂਗੇ, ਜਰੂਰ ਵਿਜ਼ਿਟ ਕਰਿਓ, ਦੇਖਿਓ ਮੇਰਾ ਵੀਰ।
ਹੋਰ ਤੁਸੀਂ ਲਾਈਟ ਲਾਈਟਿੰਗ ਦੇਖੋ ਹੋਈ ਹੋ ਸਾਰੇ ਪਾਸੇ। ਉਹ ਦਿਖਾ ਗੁਲਾਬੀਆਂ ਜਿਹੀਆਂ, ਉਹ ਗੁਲਾਬੀਆਂ ਜਿਹੀਆਂ, ਗੁਲਾਬਾਂ।
ਲਓ ਜੀ, ਅੱਜ ਦਾ ਬਲੌਗ ਅਸੀਂ ਇੱਥੇ ਲੱਗੇ ਆ ਮੁਕਾਉਣ ਜੀ, ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਫੇ। ਆ ਜਾਓ ਜੀ।
ਚਲੋ ਜੀ, ਠੀਕ ਹੈ ਜੀ।
ਵਾਪਸ ਜਾਂਦਿਆਂ ਨੂੰ ਆ ਬਾਈ ਬਣਾਉਂਦਾ ਆ, ਵਜਾਉਂਦਾ ਪੂਰੀ ਲਹਿਰ। ਬਾਬੇ ਕਿਹੜੀਆਂ ਕਿਹੜੀਆਂ ਸਾਊਂਡਾਂ ਕੱਢ ਦਿੰਦਾ ਭਾਜੀ?
राजस्थानी बजाते हैं, फिल्मी बजाता है।
ਰਾਜਸਥਾਨੀ ਵਜਾ ਬਾਈ, ਰਾਜਸਥਾਨੀ। ਹਾਂ ਹੈ ਬਾਬੇ, ਉਹ ਗੱਲਬਾਤ ਪੂਰਾ ਭਾਜੀ ਕਰਦਾ ਓਕੇ ਰਿਪੋਰਟ। ਹੁਣ ਫਿਲਮੀ ਵਜਾ, ਫਿਲਮੀ ਭਾਜੀ।
ਕਾਲਾ ਵੇਖਦਾ ਨਾ।
ਪਾਲਿਆ ਕਿੱਦਾਂ ਸਿਰਾ ਬਾਈ, ਸਿਰਾ, ਬਹੁਤ ਅੱਛਾ।